ਸਾਰੀ ਜ਼ਿੰਦਗੀ ਟੈਸਟ ਕਰਵਾਏ, ਸਕੈਨਾਂ ਕਰਾਈਆਂ, ਰੱਬ ਕੋਲੋਂ ਅਰਦਾਸਾਂ ਕੀਤੀਆਂ, ਪਰ ਇੱਕ ਔਰਤ ਹੈਗੀ ਹੈ, ਉਹ ਮਾਂ ਨਹੀਂ ਬਣਦੀ। ਕਿਉਂ ਨਹੀਂ ਬਣਦੀ? ਸਾਰੀ ਗੱਲਾਂ ਬਾਤਾਂ ਅੱਜ ਅਸੀਂ ਕਰਾਂਗੇ। ਅਸ਼ਵਗੰਧਾ ਤੁਸੀਂ ਰੱਖਿਆ ਹੈ, ਸ਼ਿਵਲਿੰਗੀ ਬੀਜ ਤੁਸੀਂ ਰੱਖੇ ਨੇ, ਸ਼ਤਾਵਰ ਤੁਸੀਂ ਰੱਖਿਆ, ਇਹਨਾਂ ਦਾ ਕੀ ਕਰਨਾ ਜੀ?
ਸਰ, ਅਸ਼ਵਗੰਧਾ, ਸ਼ਤਾਵਰ, ਪੁੱਤਰਜੀਵੀ, ਸ਼ਿਵਲਿੰਗੀ, ਚਾਰਾਂ ਚੀਜ਼ਾਂ ਨੂੰ ਸਰ ਇਹ ਸਿਰਫ 21 ਦਿਨ ਲੈਣ, 22ਵੇਂ ਦਿਨ ਤਾਂ ਮੈਨੂੰ ਖੁਸ਼ਖਬਰੀ ਉਹਨਾਂ ਨੇ ਦੱਸਣੀ ਹੈਗੀ ਹੈ ਕਿ ਮੈਡਮ, ਸਾਨੂੰ ਇਸ ਵਾਰੀ ਸਿੰਪਟਮ ਆਏ ਜਿਹੜੇ ਤੁਸੀਂ ਦੱਸੇ ਸੀ। ਨਾ ਮੇਲ 'ਚ ਪ੍ਰੋਬਲਮ, ਨਾ ਫੀਮੇਲ 'ਚ ਪ੍ਰੋਬਲਮ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾਗਾ ਕਿ ਐਗ, ਅੰਡਾ ਕਦੋਂ ਰਿਲੀਜ਼ ਹੋ ਰਿਹਾ, ਕਦੋਂ ਰਪਚਰ ਹੋ ਰਿਹਾ ਹੈ, ਕਿਉਂਕਿ ਐਗ ਦਾ ਜਿਹੜਾ ਸਮਾਂ ਹੁੰਦਾ, ਲੇਡੀ ਦੇ ਐਗ ਦਾ ਸਮਾਂ ਸਰ 12 ਤੋਂ 24 ਘੰਟੇ ਹੀ ਹੁੰਦਾ ਤੇ ਸਪਰਮ ਦਾ ਟਾਈਮ ਜਿਹੜਾ ਹੁੰਦਾ ਉਹ 5 ਤੋਂ 7 ਦਿਨ ਦਾ ਹੁੰਦਾ। ਇਹੀ ਕਾਰਨ ਹੈ ਕਿ ਉਹ ਗਲਤ ਟਾਈਮ ਤੇ ਟਰਾਈ ਕਰਦੇ ਹੈਗੇ ਆ। ਪੀਰੀਅਡ ਦਾ ਡੇ 1, 12ਵੇਂ ਦਿਨ ਤੋਂ ਲੈ ਕੇ ਉਹ 16ਵੇਂ ਜਾਂ 18ਵੇਂ ਦਿਨ ਤੱਕ ਇੱਕ ਦਿਨ ਛੱਡ ਕੇ ਦੋਨੋਂ ਜੀ ਇੰਟੀਮੇਟ ਕਰ ਸਕਦੇ ਹੈਗੇ ਆ, ਸੰਬੰਧ ਬਣਾ ਸਕਦੇ ਹੈਗੇ ਆ ਔਰ ਇਹੀ ਐਗ ਰਪਚਰ ਹੋਣ ਦਾ ਸਹੀ ਸਮਾਂ ਹੈ। ਇਸ ਤੋਂ ਬਾਅਦ ਟਰਾਈਆਂ ਮਾਰਦੇ ਰਹੋ ਸਰ, ਕੋਈ ਫਾਇਦਾ ਨਹੀਂ।
ਸਾਨੂੰ ਕਿਵੇਂ ਪਤਾ ਲੱਗੇ ਕਿ ਜਿਹੜਾ ਆਂਡਾ ਹੈ ਉਹ ਬਣਨਾ ਸ਼ੁਰੂ ਹੋ ਗਿਆ, ਰੈਪਚਰ ਹੋਣਾ ਸ਼ੁਰੂ ਹੋ ਗਿਆ ਜਾਂ ਫੁੱਟਣਾ ਸ਼ੁਰੂ ਹੋ ਗਿਆ ਜਾਂ ਫਿਰ ਜਿਹੜਾ ਓਵੂਲੇਸ਼ਨ ਪੀਰੀਅਡ ਹੈ ਉਹ ਸ਼ੁਰੂ ਹੋ ਗਿਆ?
ਇਹਨਾਂ ਵੇਲੇ ਗਲਤੀ ਦੇ ਨਾਲ ਵੀ ਜੇ ਸਿਰ ਦਰਦ ਹੋ ਰਿਹਾ, ਸਰੀਰ 'ਚ ਦਰਦ ਹੋ ਰਿਹਾ, ਸਰ ਪੇਨ ਕਿਲਰ ਨਹੀਂ ਲੈਣਾ, ਕਿਉਂਕਿ ਗਰਭ ਧਾਰਕ ਉਹਨਾਂ ਨੇ ਪੀਰੀਅਡ ਦੇ ਸੈਕਿੰਡ ਡੇ ਤੋਂ ਸ਼ੁਰੂ ਕਰਨੀ ਹੈ ਸਰ। ਪੀਰੀਅਡ ਦੇ ਸੈਕਿੰਡ ਡੇ ਤੋਂ ਇਹ 12 ਟੈਬਲੇਟਸ ਹੈ। ਉਹਨਾਂ ਦਾ ਜਿਹੜਾ ਐਗ ਬਣ ਰਿਹਾ ਉਹ ਵਧੀਆ ਐਗ ਇੰਜੈਕਸ਼ਨ ਨਾਲ ਲਗਵਾ ਕੇ ਇਹਦੇ ਨਾਲ ਚੰਗਾ ਐਗ ਬਣੇਗਾ ਤੇ ਆਪੇ ਹੀ ਐਗ ਨੇ ਰਪਚਰ ਹੋ ਜਾਣਾ। ਅਸੀਂ ਤਿਲ ਦਾ ਯੂਜ਼ ਰੱਖਿਆ, ਉਹਨਾਂ ਨੇ ਤਿਲਾਂ ਦਾ ਯੂਜ਼ ਕਰਨਾ ਹੈ। ਤਿਲਾਂ ਦੇ ਵਿੱਚ ਸਰ ਜ਼ਿੰਕ ਤੇ ਵਿਟਾਮਿਨ ਈ ਪ੍ਰੋਪਰ ਹੈਗਾ, ਜਿਹਨੇ ਹਾਰਮੋਨ ਨੂੰ ਤੇ ਐਗ ਕੁਆਲਿਟੀ ਨੂੰ ਇੰਪਰੂਵ ਕਰਨਾ ਹੈ।
ਦਹੀਂ, ਬੇਸਨ, ਚੀਲਾ ਵਿਦ ਪਨੀਰ, ਮਤਲਬ ਡਾਈਟ ਦੇ ਜ਼ਰੀਏ।
ਓਟਸ, ਰਾਗੀ, ਇਹ ਸਾਰਾ ਪ੍ਰੋਟੀਨ। ਮੈਂ ਕੀ ਗੱਲ ਕੀਤੀ ਸ਼ਾਰਟਲੀ, ਮੈਂ ਗੱਲ ਕੀਤੀ ਹਾਈ ਪ੍ਰੋਟੀਨ, ਲੋ ਸ਼ੂਗਰ ਤੇ healthy ਫੈਟ। ਇਹ ਪੂਰਾ ਪ੍ਰੋਟੀਨ ਦਾ ਸਬਸਟੀਟਿਊਟ ਪਿਆ ਹੈ ਸਰ। ਜੋ ਐਗ ਬਣਿਆ ਉਹ ਐਗ ਇੰਪਲਾਂਟ ਹੋਏ, ਇੰਪਲਾਂਟੇਸ਼ਨ ਵਾਸਤੇ ਉਹਨਾਂ ਨੂੰ ਇਹ you power, uterus ਨੂੰ ਪਾਵਰ ਇਸ ਯੋਗ ਨੇ ਦੇਣੀ ਹੈ। ਤੇ ਨਾਲ ਨਾਲ ਸਰ ਕਹਿੰਦੇ ਕਿ ਘਿਓ, ਜਿਵੇਂ ਪੁਰਾਣੇ ਟਾਈਮ ਤੇ ਹਨਾ, ਉਸੇ ਤਰ੍ਹਾਂ ਸਾਨੂੰ ਸ਼ਤਾਵਰ ਦਾ ਘਿਓ ਬਹੁਤ ਜ਼ਰੂਰੀ ਹੈ। ਉਹ ਪੂਰਾ ਮਹੀਨਾ ਇਹ ਘਿਓ ਯੂਜ਼ ਕਰ ਸਕਦੇ ਆ। ਇੱਕ ਚਮਚ ਘਿਓ ਯੂਜ਼ ਕਰਨ ਸਰ, ਕੋਈ IVF, ਕਿਸੇ ਤਰ੍ਹਾਂ ਦਾ ਇੰਜੈਕਸ਼ਨ ਲਗਵਾਉਣ ਦੀ ਲੋੜ ਨਹੀਂ। ਅਸੀਂ ਅਗਰ ਉਹਨਾਂ ਦੀ ਸੇਵਾ ਕਰ ਰਹੇ ਹਾਂ ਤਾਂ ਉਦੋਂ ਨਹੀਂ ਸੀ ਹੁੰਦਾ ਬਈ ਇੰਨੀ ਮਤਲਬ ਪ੍ਰੋਬਲਮ ਆਉਂਦੀ ਹੋਵੇ ਇਨਫਰਟੀਲਿਟੀ ਦੀ। ਅੱਜ ਦੇ ਟਾਈਮ ਤੇ ਕਿਉਂ ਹੈ? ਕਿਉਂਕਿ ਸੱਸ ਨੇ ਬਹੂ ਨੂੰ ਬਹੂ ਨਹੀਂ ਸਮਝਣਾ ਤੇ ਬਹੂ ਨੇ ਸੱਸ ਨੂੰ ਮਾਂ ਨਹੀਂ ਸਮਝਣਾਗਾ।
ਪਰ ਮੈਂ ਬਹੁਤ ਸਾਰੇ ਘਰ ਤਾਂ ਇਦਾਂ ਦੇ ਵੀ ਹੈਗੇ ਨੇ ਜਾਂ ਹੋ ਸਕਦੇ ਨੇ ਜਿੱਥੇ ਕੋਈ ਪਿਆਰ ਬੜਾ ਹੈ, ਰਿਸ਼ਤਿਆਂ 'ਚ ਬੜੀ ਅਸੀਂ ਕਹਿ ਲਈਏ ਕਿ ਗਰਮਜੋਸ਼ੀ ਹੈ, ਪਰ ਉੱਥੇ ਵੀ ਕਈ ਵਾਰ ਪ੍ਰੋਬਲਮ ਆ ਜਾਂਦੀ ਹੈ ਜੀ ਫਿਰ।
ਉਹ ਸਰ ਮਾਡਰਨਾਈਜੇਸ਼ਨ ਸਾਡੀ ਜ਼ਿੰਮੇਦਾਰ ਹੈ, ਸਾਡੀ ਜ਼ਰੂਰਤ ਵੀ ਹੈ। ਹੁਣ ਅਸੀਂ ਵੀ ਤਾਂ ਬੈਠੇ ਹਾਂ ਸਰ, ਅੱਜ ਏਸੀ 'ਚ ਬੈਠੇ ਹੈਗੇ ਆ ਹਨਾ, ਏਸੀ ਬਿਨਾਂ ਅਸੀਂ ਵੀ ਨਹੀਂ ਹੁਣ ਇਸ ਗਰਮੀ 'ਚ ਰਹਿ ਸਕਦੇ, ਪਰ ਅਸੀਂ ਮਾਡਰਨ ਟੈਕਨੋਲੋਜੀ ਨੂੰ ਇੱਕ ਹੱਦ ਤੱਕ ਯੂਜ਼ ਕਰਨਾ ਹੈ।
ਸਾਰੀ ਜ਼ਿੰਦਗੀ ਅਸੀਂ ਟੈਸਟ ਕਰਾ ਕਰਾ ਕੇ ਹੰਭ ਜਾਂਦੇ ਹਾਂ, ਸਾਰੀ ਜ਼ਿੰਦਗੀ ਅਸੀਂ ਸਕੈਨਾਂ ਕਰਾ ਕਰਾ ਕੇ ਆਪਣੇ ਪੈਸੇ ਖਰਾਬ ਕਰ ਲੈਂਦੇ ਹਾਂ, ਸਾਰੀ ਜ਼ਿੰਦਗੀ ਅਸੀਂ ਅਰਦਾਸਾਂ ਕਰ ਕਰਕੇ ਪਰਮਾਤਮਾ ਕੋਲੋਂ ਜਿਹੜਾ ਆਪਣੀ ਇੱਛਾ ਪੂਰੀ ਹੋਣ ਦੀ ਉਡੀਕ ਕਰਦੇ ਰਹਿੰਦੇ ਹਾਂ, ਪਰ ਹੁੰਦਾ ਨਹੀਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਤੁਹਾਡੇ ਨਾਲ ਜਿਹੜੀ ਵੀਡੀਓ ਅਸੀਂ ਸ਼ੇਅਰ ਕਰਨ ਲੱਗੇ ਹਾਂ ਤੇ ਤੁਹਾਡੀਆਂ ਅਸੀਂ ਕਹਿ ਲਈਏ ਕਿ ਅੱਖਾਂ ਖੋਲ੍ਹ ਦੇਗੀ ਔਰ ਬਹੁਤ ਸਾਰੀਆਂ ਇਸ ਤਰ੍ਹਾਂ ਦੇ ਪਰਦੇ ਹੈ ਤੁਹਾਡੀਆਂ ਅੱਖਾਂ ਤੋਂ ਚੁੱਕੇ ਜਾਣਗੇ, ਜਿਸ ਤੋਂ ਬਾਅਦ ਤੁਹਾਨੂੰ ਸਮਝ ਲੱਗੇਗੀ ਕਿ ਸਾਰੀ ਜ਼ਿੰਦਗੀ ਟੈਸਟ ਕਰਵਾਏ, ਸਕੈਨਾਂ ਕਰਾਈਆਂ, ਰੱਬ ਕੋਲੋਂ ਅਰਦਾਸਾਂ ਕੀਤੀਆਂ, ਪਰ ਇੱਕ ਔਰਤ ਹੈਗੀ ਹੈ ਉਹ ਮਾਂ ਨਹੀਂ ਬਣਦੀ। ਕਿਉਂ ਨਹੀਂ ਬਣਦੀ? ਸਾਰੀ ਗੱਲਾਂ ਬਾਤਾਂ ਅੱਜ ਅਸੀਂ ਕਰਾਂਗੇ। ਹਰਮੀਤ ਜੀ ਸਾਡੇ ਨਾਲ ਨੇ, ਸੀਨੀਅਰ ਨਰਸਿੰਗ ਆਫੀਸਰ ਨੇ, ਬੜਾ ਵੱਡਾ ਤਜਰਬਾ ਹੈ ਫੀਲਡ ਦੇ ਵਿੱਚ ਇਹਨਾਂ ਦਾ, ਤੇ ਅੱਜ ਸਾਡੇ ਨਾਲ ਬਹੁਤ ਸਾਰੀਆਂ ਗੱਲਾਂ ਨੇ ਉਹ ਸ਼ੇਅਰ ਕਰਨ ਵਾਲੇ ਨੇ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Haqeeqat TV Punjabi ਤੇ।
ਧੰਨਵਾਦ ਸਰ ਤੁਹਾਡਾ ਵੀ ਤੇ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਉਹਨਾਂ ਨੂੰ ਮੇਰੇ ਦਿੱਤੇ ਗਏ ਫਾਰਮੂਲਿਆਂ ਦੇ ਨਾਲ ਬਹੁਤ ਜ਼ਿਆਦਾ ਬੈਨੀਫਿਟ ਹੋ ਰਿਹਾ ਤੇ ਉਹ ਅੱਗੇ ਵੀ ਇੱਦਾਂ ਹੀ ਫਾਇਦਾ ਚੁੱਕਦੇ ਰਹਿਣ।
ਅੱਛਾ ਮੈਮ, ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਸਾਰੀ ਜ਼ਿੰਦਗੀ ਟੈਸਟਾਂ ਕਰਾਈਆਂ, ਕੁਛ ਨਹੀਂ ਆਇਆ, ਸਕੈਨ ਕਰਾਏ, ਕੁਛ ਨਹੀਂ ਆਇਆ, ਬੰਦੇ ਜਿਹੜੇ ਉਹਦਾ ਪਾਰਟਨਰ ਸੀ, ਤਾਂ ਔਰਤਾਂ ਦੀ ਗੱਲ ਕਰਦੇ ਹਾਂ ਕਿ ਕਨਸੀਵ ਨਹੀਂ ਹੋਇਆ, ਬੰਦਿਆਂ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਸੀ ਕਿਸੇ ਵੀ ਤਰ੍ਹਾਂ ਦੀ, ਪਰ ਬੱਚਾ ਨਹੀਂ ਹੋਇਆ। ਕੀ ਕਾਰਨ ਮੰਨਦੇ ਹੋ ਤੁਸੀਂ?
ਸਰ, ਇਹਦਾ ਸਭ ਤੋਂ ਵੱਡਾ ਰੀਜ਼ਨ ਜਿਹੜਾ ਹੈ ਕਿ ਪੇਸ਼ੈਂਟ ਨੂੰ ਪਤਾ ਨਹੀਂ ਲੱਗਦਾ ਗਾ, ਸਭ ਕੁਝ ਸਹੀ ਹੁੰਦੇ ਆ। ਜਿਵੇਂ ਤੁਸੀਂ ਗੱਲ ਕੀਤੀ ਕਿ ਉਹਨਾਂ ਦਾ ਐਗ ਵੀ ਸਮ ਟਾਈਮ ਵਧੀਆ ਬਣਦਾ ਆ, ਨਾ ਮੇਲ 'ਚ ਪ੍ਰੋਬਲਮ ਨਾ ਫੀਮੇਲ 'ਚ ਪ੍ਰੋਬਲਮ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਗਾ ਕਿ ਐਗ ਅੰਡਾ ਕਦੋਂ ਰਿਲੀਜ਼ ਹੋ ਰਿਹਾ, ਕਦੋਂ ਰਪਚਰ ਹੋ ਰਿਹਾ। ਕਿਉਂਕਿ ਐਗ ਦਾ ਜਿਹੜਾ ਸਮਾਂ ਹੁੰਦਾ, ਲੇਡੀ ਦੇ ਐਗ ਦਾ ਸਮਾਂ ਸਰ 12 ਤੋਂ 24 ਘੰਟੇ ਹੀ ਹੁੰਦਾ ਤੇ ਸਪਰਮ ਦਾ ਟਾਈਮ ਜਿਹੜਾ ਹੁੰਦਾ ਉਹ 5 ਤੋਂ 7 ਦਿਨ ਦਾ ਹੁੰਦਾ। ਹੁਣ ਜੇ ਉਹ ਅੱਗੇ ਪਿੱਛੇ ਰਿਲੇਸ਼ਨ 'ਚ ਆਉਂਦੇ ਹੈ, ਦੋਨੋਂ ਜੀ ਅੱਗੇ ਪਿੱਛੇ ਇੰਟੀਮੇਟ ਹੁੰਦੇ ਆ, ਪਰ ਉਦੋਂ ਫੀਮੇਲ ਦਾ ਜਿਹੜਾ ਐਗ ਹੈ ਉਸ ਸਹੀ ਟਾਈਮ 'ਤੇ ਰਪਚਰ ਨਹੀਂ ਹੋ ਰਿਹਾ ਜਦੋਂ ਉਹ ਰਿਲੇਸ਼ਨ 'ਚ ਆ ਰਹੇ ਹੈ। ਮੈਂ ਬੜੇ ਹੀ ਕੇਸ ਫੋਰਨ ਦੇ ਵੀ ਇੱਦਾਂ ਦੇ ਦੇਖੇ ਆ। ਇਹੀ ਕਾਰਨ ਹੈ ਕਿ ਉਹ ਗਲਤ ਟਾਈਮ 'ਤੇ ਟਰਾਈ ਕਰਦੇ ਹੈਗੇ ਹੈ, ਗਲਤ ਟਾਈਮ 'ਤੇ ਇੰਟੀਮੇਟ ਕਰਦੇ ਹੈ, ਤਾਂ ਫਿਰ ਉਹਨਾਂ ਨੂੰ ਬਾਡੀ ਦੇ ਵਿੱਚ ਬੜੇ ਤਰ੍ਹਾਂ ਦੀਆਂ ਪ੍ਰੋਬਲਮਸ ਆਉਂਦੀਆਂ ਉਲਟਾ ਹੱਲ ਹੋਣ ਦੀ ਬਜਾਏ।
ਓਕੇ। ਅੱਛਾ ਮੈਮ, ਤੁਸੀਂ ਅੰਡੇ ਦੀ ਗੱਲ ਕੀਤੀ ਹੈ, ਇਹ ਅੰਡਾ ਕੀ ਸ਼ੈ ਹੁੰਦਾ ਹੈ? ਰੈਪਚਰ ਤੁਸੀਂ ਸ਼ਬਦ ਇਸਤੇਮਾਲ ਕੀਤਾ, ਇਹ ਕੀ ਹੁੰਦਾ ਹੈ? ਓਵੂਲੇਸ਼ਨ ਤੁਸੀਂ ਇੱਕ ਗੱਲ ਕੀਤੀ ਹੈ, ਇਹ ਸਾਰੀਆਂ ਚੀਜ਼ਾਂ ਕੀ ਨੇ ਜੀ?
ਸਰ, ਐਗ ਰਪਚਰ, ਓਵੂਲੇਸ਼ਨ ਬੋਲ ਦਿੰਦੇ ਆ ਇਸ ਨੂੰ, ਇਹਦਾ ਬਹੁਤ ਵੱਡਾ ਰੋਲ ਹੈ। ਮੀਨਸ ਐਗ ਔਰ ਸਪਰਮ ਦਾ ਹੀ ਮੇਨ ਰੋਲ ਹੈ। ਹਰ ਵੇਲੇ ਫੀਮੇਲ ਦੀ ਬਾਡੀ ਦੇ ਵਿੱਚ ਪੂਰਾ ਮਹੀਨਾ ਐਗ ਪ੍ਰੈਜ਼ੈਂਟ ਨਹੀਂ ਹੁੰਦਾ। ਜਿਵੇਂ ਅਸੀਂ ਹੁਣ ਡਿਸਕਸ ਕੀਤਾ 12 ਤੋਂ 24 ਘੰਟੇ, ਅੱਜ ਅਸੀਂ ਡਿਸਕਸ ਕਰਨਾ ਹੈ ਵੀ ਐਗ ਦਾ ਰਪਚਰ ਹੋਣਾ ਕੀ ਹੈ। ਸਰ, ਪੀਰੀਅਡ ਦੇ ਡੇ 1, ਪੀਰੀਅਡ ਨੂੰ ਆਪਾਂ ਡੇ 1 ਮੰਨਾਂਗੇ। ਜੇ ਫੀਮੇਲ ਦਾ ਸਾਈਕਲ 28 ਦਿਨ ਦਾ ਹੈ ਤਾਂ ਉਹਨਾਂ ਦਾ ਐਗ ਰਪਚਰ ਹੋਏਗਾ 14ਵੇਂ ਦਿਨ, ਜੇ 30 ਦਿਨ ਦਾ ਹੈ ਤਾਂ 16ਵੇਂ ਦਿਨ, 32 ਦਿਨ ਦਾ ਹੈ ਤਾਂ 18ਵੇਂ ਦਿਨ। ਕਹਿਣ ਦਾ ਭਾਵ ਇਹ ਹੈ ਮੈਕਸੀਮਮ 32 35 ਤੱਕ ਹੋ ਜਾਂਦਾ ਵੱਧ ਤੋਂ ਵੱਧ। ਪਰ ਐਗ ਰਪਚਰ ਹੋਣ ਦਾ ਸਹੀ ਟਾਈਮ ਕੀ ਹੈ? 12ਵੇਂ ਦਿਨ, ਪੀਰੀਅਡ ਦਾ ਡੇ 1, 12ਵੇਂ ਦਿਨ ਤੋਂ ਲੈ ਕੇ ਉਹ 16ਵੇਂ ਜਾਂ 18ਵੇਂ ਦਿਨ ਤੱਕ ਇੱਕ ਦਿਨ ਛੱਡ ਕੇ ਦੋਨੋਂ ਜੀ ਇੰਟੀਮੇਟ ਕਰ ਸਕਦੇ ਹੈਗੇ ਆ, ਸੰਬੰਧ ਬਣਾ ਸਕਦੇ ਹੈਗੇ ਆ ਔਰ ਇਹੀ ਐਗ ਰਪਚਰ ਹੋਣ ਦਾ ਸਹੀ ਸਮਾਂ ਹੈ। ਇਸ ਤੋਂ ਬਾਅਦ ਟਰਾਈਆਂ ਮਾਰਦੇ ਰਹੋ ਸਰ, ਕੋਈ ਫਾਇਦਾ ਨਹੀਂ।
ਅੱਛਾ ਮੈਮ, ਤੁਸੀਂ ਤੇ ਦੱਸਤਾ ਵਾ ਕਿ 12ਵੇਂ ਦਿਨ ਸ਼ੁਰੂ ਹੋ ਜਾਂਦਾ ਸਾਰਾ ਪ੍ਰੋਸੈਸ, ਪਰ ਸਾਡੀ ਭੈਣਾਂ ਨੂੰ ਕਿਵੇਂ ਪਤਾ ਲੱਗੇ? ਕੋਈ ਸਿੰਪਟਮ ਆਉਂਦੇ ਨੇ, ਕੁਦਰਤ ਕੋਈ ਸਿੰਪਟਮ ਦਿੰਦਾ ਹੈ, ਮਤਲਬ ਕਹਿਣ ਦਾ ਮਤਲਬ ਸਾਨੂੰ ਕਿਵੇਂ ਪਤਾ ਲੱਗੇ ਕਿ ਜਿਹੜਾ ਆਂਡਾ ਹੈ ਉਹ ਬਣਨਾ ਸ਼ੁਰੂ ਹੋ ਗਿਆ, ਰੈਪਚਰ ਹੋਣਾ ਸ਼ੁਰੂ ਹੋ ਗਿਆ ਜਾਂ ਫੁੱਟਣਾ ਸ਼ੁਰੂ ਹੋ ਗਿਆ ਜਾਂ ਫਿਰ ਜਿਹੜਾ ਓਵੂਲੇਸ਼ਨ ਪੀਰੀਅਡ ਹੈ ਉਹ ਸ਼ੁਰੂ ਹੋ ਗਿਆ?
ਸਰ, ਬਾਡੀ ਦੇ ਵਿੱਚ ਪੇਨ ਆਏਗੀ, ਪੇਨ ਲੈਫਟ ਜਾਂ ਰਾਈਟ ਦੋਨੋਂ ਸਾਈਡ ਕਿਤੇ ਵੀ ਆ ਸਕਦੀ ਹੈਗੀ ਹੈ ਤੇ ਵਜਾਈਨਾ ਦੇ ਵਿੱਚੋਂ ਸਰਵਾਈਕਲ ਮਿਊਕਸ, ਚਿਪਚਿਪਾ ਜਿਹਾ ਪਦਾਰਥ ਜਿਹੜਾ ਹੈ ਉਹ ਬਾਹਰ ਆਉਂਦਾ ਹੈਗਾ ਔਰ ਫੀਮੇਲ ਨੂੰ ਹੈਡੇਕ ਵੀ ਹੋ ਸਕਦਾ ਹੈ, ਉਹਨੂੰ ਬਾਡੀ ਐਕ ਵੀ ਹੋ ਸਕਦਾ ਹੈ। ਪਰ ਉਹ ਕਮਲੀਆਂ ਮੇਰੀਆਂ ਭੈਣਾਂ ਉਹ ਕੀ ਕਰਦੀਆਂ ਹੈ? ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਸਾਹਮਣੇ ਆਈ ਹੈ, ਬਾਡੀ ਓਵੂਲੇਟ ਹੋ ਰਹੀ ਹੈ, ਪੀਰੀਅਡ ਆ ਰਿਹਾ, ਤਾਂ ਹਰ ਇੱਕ ਦਾ ਐਗ ਰਿਲੀਜ਼ ਹੋਏਗਾ। ਡਿਪੈਂਡ ਕਰਦਾ ਹੈ ਕਿ ਐਗ ਵਧੀਆ ਕੁਆਲਿਟੀ ਦਾ ਹੈ ਕਿ ਨਹੀਂ ਹੈ, ਜਿੱਥੇ ਇਨਫਰਟੀਲਿਟੀ ਹੋ ਜਾਂਦੀ ਹੈ।
ਜੀ
ਪਰ ਹੁਣ ਅਸੀਂ ਕਾਮਨ ਗੱਲ ਕਰ ਰਹੇ ਹਾਂ ਕਿ ਓਵੂਲੇਸ਼ਨ ਕਦੋਂ ਹੋਣਾ ਤੇ ਕਦੋਂ ਸੰਬੰਧ ਚ ਆਉਣਾ। ਹੁਣ ਉਹਨਾਂ ਨੂੰ ਮਾੜੀ ਜਿਹੀ ਪੇਨ ਹੋਈ, ਪੇਨ ਹੋ ਰਹੀ ਹੈ ਕਿਉਂ? ਮੈਂ ਹੁਣੇ ਦੱਸਿਆ ਨਾ ਸਰ, ਬਾਡੀ ਦੇ ਵਿੱਚ ਉਹਨਾਂ ਨੂੰ ਪੇਨ ਰਹੇਗੀ, ਹਲਕਾ ਜਿਹਾ ਫੀਵਰ ਵੀ ਆ ਸਕਦਾ ਹੈ। ਜਦੋਂ ਓਵੂਲੇਸ਼ਨ ਹੋਏਗਾ, ਐਗ ਰਪਚਰ ਹੋਏਗਾ, ਉਹਨਾਂ ਦਾ ਜਿਹੜਾ ਬਾਡੀ ਟੈਂਪਰੇਚਰ ਹੈ ਉਹ 0.25 ਫਾਰਨਹਾਈਟ ਤੱਕ ਐਬਨੋਰਮਲ ਹੋ ਸਕਦਾ ਹੈ, ਮੀਨਸ ਥੋੜ੍ਹਾ ਵੱਧ ਕੇ ਆ ਸਕਦਾ ਹੈ।
ਠੀਕ ਹੈ ਜੀ,
ਇਹ ਵੀ ਉਹਨਾਂ ਲਈ ਸਿੰਪਟਮ ਹੈਗਾ।
ਠੀਕ ਹੈ
ਉਹਨਾਂ ਦਾ ਟੇਸਟ, ਸਵਾਦ, ਬਲੋਟਿੰਗ, ਇੱਥੋਂ ਤੱਕ ਕਿ ਪੇਟ ਦਾ ਫੁੱਲਣਾ। ਸਰ, ਜਿਹੜੇ ਨਵੇਂ ਵਿਆਹੇ ਕਪਲ ਹੈ ਉਹਨਾਂ ਨੂੰ ਨਹੀਂ ਪਤਾ ਹੁੰਦਾ, ਇੱਥੋਂ ਤੱਕ ਕਿ ਜਿਹੜੀ ਇੱਕ ਵਾਰੀ ਮਾਂ ਬਣ ਗਈ ਨਾ, ਉਹਨੂੰ ਵੀ ਲੱਗਦਾ ਮੈਡਮ ਮੇਰੀ ਗੈਸ ਬਣ ਰਹੀ ਹੈ, ਮੈਮ ਮੇਰਾ ਪੇਟ ਫੁੱਲ ਰਿਹਾ ਹੈ, ਮੈਨੂੰ ਵੋਮਿਟਿੰਗ ਵਰਗਾ ਲੱਗ ਰਿਹਾ ਹੈ, ਮੈਨੂੰ ਕੁਛ ਚੰਗਾ ਨਹੀਂ ਲੱਗ ਰਿਹਾ, ਮੂਡ ਚਿੜਚਿੜਾ ਹੋ ਜਾਂਦਾ ਹੈ। ਇਹ ਸਾਰੇ ਦੇ ਸਾਰੇ ਸਿੰਪਟਮ ਜਿਹੜੇ ਹੈ ਇਹ ਐਗ ਓਵੂਲੇਟ ਦੇ ਹੈ, ਐਗ ਰਪਚਰ ਹੋਣ ਦੇ ਹੈ।
ਜੀ
ਇਹਨਾਂ ਵੇਲੇ ਗਲਤੀ ਦੇ ਨਾਲ ਵੀ ਜੇ ਸਿਰ ਦਰਦ ਹੋ ਰਿਹਾ, ਸਰੀਰ 'ਚ ਦਰਦ ਹੋ ਰਿਹਾ, ਸਰ ਪੇਨ ਕਿਲਰ ਨਹੀਂ ਲੈਣਾ, ਕਿਉਂਕਿ ਇਹ ਥੋੜ੍ਹੇ ਸਮਾਂ ਲਈ, ਜਦੋਂ ਤੱਕ ਐਗ ਓਵੂਲੇਟ ਹੁੰਦਾ ਹੈ, ਇਹ ਥੋੜ੍ਹੇ ਸਮੇਂ ਲਈ ਇਹ ਪ੍ਰੋਬਲਮ ਆਉਂਦੀ ਹੈ, ਤਾਂ ਥੋੜ੍ਹਾ ਜਿਹਾ ਬੀਅਰ ਕਰਨਾ ਚਾਹੀਦਾ ਹੈ ਤਾਂ ਕਿ ਐਗ ਓਵੂਲੇਟ ਹੋ ਜਾਏ।
ਜੀ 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 ਜੀ
ਔਰ ਐਗ ਓਵੂਲੇਟ ਹੋਣ ਬਾਅਦ ਜਿਵੇਂ ਮੈਂ ਦੱਸਿਆ 12ਵੇਂ ਤੋਂ 18ਵੇਂ ਦਿਨ ਤੱਕ ਉਹ ਰਿਲੇਸ਼ਨ 'ਚ ਆ ਸਕਦੇ ਹੈਗੇ ਆ।
ਜੀ ਜੀ ਜੀ। ਅੱਛਾ ਮੈਮ, ਇੱਕ ਹੋਰ ਫਿਰ ਬੜਾ ਅਹਿਮ ਚੀਜ਼ ਇੱਥੇ ਇਹ ਹੈ, ਜਦੋਂ ਐਗ ਰਪਚਰ ਹੋ ਗਿਆ ਜਾਂ ਇਹਦੇ ਕਾਰਨ ਮਤਲਬ ਕਿਹੜੀਆਂ ਸਮੱਸਿਆਵਾਂ ਨੇ? ਜੇ ਮਤਲਬ ਵੇਲੇ ਸਿਰ ਰਪਚਰ ਨਾ ਹੋਵੇ, ਓਵੂਲੇਟ ਨਾ ਹੋਵੇ, ਫਿਰ ਇਹਦੇ ਨਾਲ ਪ੍ਰੋਬਲਮ ਵੀ ਆ ਸਕਦੀਆਂ ਨੇ ਜੀ?
ਸਰ, ਅਗਰ ਐਗ ਓਵੂਲੇਟ ਨਹੀਂ ਹੋਏਗਾ, ਉਹਦੇ ਕਾਰਨ ਕੀ ਹੁੰਦੇ ਆ? ਹੁਣ ਅਸੀਂ ਇਹ ਦੇਖੀਏ ਵੀ ਉਹਦਾ ਰੀਜ਼ਨ ਕੀ ਹੈ। ਉਹਦਾ ਰੀਜ਼ਨ ਸਭ ਤੋਂ ਵੱਡਾ ਸਰ ਰੀਜ਼ਨ PCOD, PCOS ਜਾਂ FSH, ਫੋਲੀਕਲ ਸਟਿਮੂਲੇਟ ਹਾਰਮੋਨ ਜਿਹੜਾ ਹੈ, ਇਹ ਡਿਸਟਰਬ ਹੋ ਸਕਦਾ ਹੈ। ਉਹਨਾਂ ਦਾ LH hormone disturb ਹੋ ਸਕਦਾ ਹੈ। ਉਹਨਾਂ ਦੇ ਹਾਰਮੋਨ ਡਿਸਟਰਬ ਹੋਣ ਕਰਕੇ ਓਵਰੀਜ਼ ਨੂੰ ਵੀ ਆਕਸੀਜਨੇਸ਼ਨ ਚਾਹੀਦੀ ਹੈ ਸਰ।
ਠੀਕ ਹੈ,
ਅਗਰ ਓਵਰੀ ਪ੍ਰੋਪਰ ਆਕਸੀਜਨ ਲਏਗੀ, ਆਕਸੀਜਨੇਟ ਹੋਏਗੀ, ਤਾਂ ਹੀ ਉਹਨਾਂ ਦੇ ਫੋਲੀਕਲ ਜਿਹੜੇ ਹੈ ਉਹ ਸਾਈਜ਼ ਦੇ ਵਿੱਚ ਇਨਕਰੀਜ਼ ਹੋਣਗੇ। ਹੁਣ ਤੁਸੀਂ ਬੜਾ ਵੱਡਾ ਸਵਾਲ ਕੀਤਾ ਹੈ।
ਠੀਕ ਹੈ।
ਸਮ ਟਾਈਮ ਕੀ ਹੁੰਦਾ ਹੈ ਕਿ ਐਗ ਦਾ ਸਾਈਜ਼ ਐਬਨੋਰਮਲ ਵੱਧਦਾ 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 ਹੀ ਜਾਂਦਾ ਹੈ। ਜਿਵੇਂ ਕਿ ਅਸੀਂ ਓਵੂਲੇਸ਼ਨ, ਮਤਲਬ ਐਗ ਰਪਚਰ, ਹੁਣੇ ਅਸੀਂ ਗੱਲ ਕੀਤੀ ਨਾ ਸਰ, 12ਵੇਂ ਤੋਂ 18ਵੇਂ ਦਿਨ ਤੱਕ ਰਿਲੇਸ਼ਨ 'ਚ ਆਉਣਾ, ਹਨਾ? ਤਾਂ ਹੁਣ ਅਸੀਂ ਕੀ ਕਰਦੇ ਹਾਂ, ਓਵੂਲੇਸ਼ਨ ਸਟੱਡੀ ਕਰਾਉਂਦੇ ਹਾਂ, 10th ਡੇ ਤੋਂ ਸ਼ੁਰੂ ਹੋ ਜਾਂਦੀ ਹੈ। ਤਾਂ ਕੀ ਹੁੰਦਾ, 10th ਡੇ, ਫਿਰ ਇੱਕ ਦਿਨ ਛੱਡ ਕੇ 12th day, then 14th day, then 16th day, then sometimes 17ਵੇਂ ਦਿਨ ਤੱਕ ਵੀ ਐਗ ਦਾ ਸਾਈਜ਼ ਵੱਧਦਾ ਵੱਧਦਾ 27 mm ਪਹੁੰਚ ਗਿਆ ਜੀ, 32 mm ਪਹੁੰਚ ਗਿਆ ਸਰ।
ਜੀ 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 ਜੀ। ਠੀਕ ਹੈ।
ਗੌਰ ਕਰਨ ਵਾਲੀ ਗੱਲ ਹੈ, ਹੁਣ 32 mm ਤੱਕ ਪਹੁੰਚ ਗਿਆ, ਜਦ ਕਿ ਐਗ ਜਿਹੜਾ ਹੈ, ਅਗਰ ਇੱਕ ਅੱਛਾ ਐਗ ਹੈ, ਕੁਆਲਿਟੀ ਵਾਲਾ, ਤਾਂ ਉਹ ਵੱਧ ਤੋਂ ਵੱਧ 22 ਤੇ 24 mm ਦੇ ਵਿੱਚ ਉਹ ਰਪਚਰ ਹੋ ਜਾਣਾ ਚਾਹੀਦਾ ਆ।
ਕੁਆਲਿਟੀ ਵਾਲਾ, ਠੀਕ ਹੈ।
ਤੇ ਜੇ ਉਹ 32 ਤੱਕ ਪਹੁੰਚ ਗਿਆ ਤਾਂ ਮੀਨਸ ਉਹ ਸਿਸਟ ਦਾ ਰੂਪ ਲੈ ਲੈਂਦਾ, ਉਹ ਸਿਸਟ ਤਰ੍ਹਾਂ ਤਰ੍ਹਾਂ ਦੀ ਸਿਸਟ ਬਣ ਜਾਂਦੀ ਹੈ। ਫਿਰ ਉਸ ਐਗ ਦਾ ਸਾਨੂੰ ਕੋਈ ਫਾਇਦਾ ਨਹੀਂ। ਤੇ ਉਹ ਹੁੰਦਾ ਕਦੋਂ ਹੈ? ਹੁਣ ਇਹਦੇ ਹੋਣ ਦੇ ਕਾਰਨ ਕੀ ਹੈ?
ਜੀ ਜੀ ਜੀ
ਸਰ, ਤੁਹਾਨੂੰ ਪਤਾ ਹੋਣਾ, ਜੇ ਅਸੀਂ ਟ੍ਰੈਡੀਸ਼ਨਲ ਟਾਈਮ ਦੀ ਗੱਲ ਕਰੀਏ, ਟ੍ਰੈਡੀਸ਼ਨਲ ਟਾਈਮ ਤੇ ਸਰ ਪੋਚੇ ਵੀ ਭੁੰਜੇ ਬਹਿ ਕੇ, ਮਤਲਬ ਪੋਚਿਆਂ ਲਾਉਂਦੇ ਸੀ ਤਾਂ ਵੀ ਐਕਸਰਸਾਈਜ਼, ਦੁੱਧ ਰਿੜਕਣਾ ਤਾਂ ਵੀ ਪੂਰੀ ਐਕਸਰਸਾਈਜ਼, ਪੈਰਾਂ ਭਾਰ ਪਾ ਕੇ ਜਿਹੜੇ ਕੰਮ ਹੈ ਸਰ। ਇੱਥੋਂ ਤੱਕ ਕਿ ਉਸ ਵੇਲੇ ਤਾਂ ਰੋਟੀ ਵੀ ਖਾਣੀ ਹੁੰਦੀ ਸੀ ਨਾ, ਚੌਂਕੀਆਂ ਚੁੰਕੀਆਂ ਨਹੀਂ ਸੀ, ਜ਼ਿਆਦਾਤਰ ਪੈਰਾਂ ਤੇ ਪੈਰਾਂ ਭਾਰ ਬਹਿ ਕੇ ਜਿੱਥੇ ਜੀ ਕੀਤਾ ਫੁਲਕਾ ਹੱਥ 'ਚ ਫੜਿਆ, ਉੱਪਰੋਂ ਸਬਜ਼ੀ ਪਾਈ, ਚੱਲ ਮੇਰੇ ਭਾਈ, ਪੈਰਾਂ ਭਾਰ ਬਹਿ ਕੇ ਫੁਲਕਾ ਛਕ ਲਿਆ। ਪਰ ਅੱਜ ਦੇ ਟਾਈਮ ਤੇ ਤਾਂ ਸਰ ਅਸੀਂ ਕਿਚਨ ਦੇ ਵਿੱਚ ਵੀ ਸਟੈਂਡਿੰਗ ਜਾਂ ਸਾਡੇ ਉਹ ਸਟੂਲ ਨਹੀਂ ਚੱਲੇ ਸਰ ਅੱਜ ਕੱਲ੍ਹ ਕਿਚਨ ਦੇ ਵਿੱਚ ਵੀ, ਜਿਨ੍ਹਾਂ ਨੂੰ ਦਿੱਕਤ ਹੈਗੀ ਹੈ ਉਹਨਾਂ ਨੇ ਜੇ ਉਹ ਸੈਲਫ ਦੇ ਸਾਈਜ਼ ਦਾ ਸਟੂਲ ਤਿਆਰ ਕੀਤਾ ਹੋਇਆ, ਤੇ ਇੱਥੋਂ ਤੱਕ ਕਿ ਜਿਹੜੀਆਂ ਸੀਟਸ ਹੈਗੀਆਂ ਉਹ ਵੀ ਸਰ ਇੰਗਲਿਸ਼ ਸੀਟਸ ਹੈਗੀਆਂ, ਤਾਂ ਸਾਡੀ ਬਾਡੀ ਦਾ ਕਿਸੇ ਵੀ ਤਰ੍ਹਾਂ ਐਕਸਰਸਾਈਜ਼ ਨਹੀਂ ਹੋ ਰਹੀ।
ਜੀ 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 ਜੀ
ਐਗ ਤਾਂ ਆਪਣੇ ਵੱਲੋਂ ਤਿਆਰ ਹੈ। ਮੈਂ ਤਾਂ ਆਪਣੀਆਂ ਭੈਣਾਂ ਨੂੰ ਇਹ ਐਡਵਾਈਸ ਦੇਵਾਂਗੀ ਕਿ ਉਹ ਆਪਣੀਆਂ ਸੱਸਾਂ ਨੂੰ ਵੀ, ਅੱਜ ਬਹੁਤ ਸਰ ਅੱਜ ਦੇ ਟਾਈਮ 'ਤੇ ਇਹ ਚੀਜ਼ਾਂ ਦੇਖੀਆਂ ਹੈ ਕਿ ਬਹੂਆਂ ਨੂੰ ਸੱਸਾਂ ਮਾੜੀਆਂ ਲੱਗਦੀਆਂ, ਸੱਸਾਂ ਨੂੰ ਬਹੂਆਂ ਮਾੜੀਆਂ ਲੱਗਦੀਆਂ।
ਠੀਕ ਹੈ।
ਇਹਦੇ ਕਾਰਨ ਕੀ ਹੁੰਦੇ ਆ ਕਿ ਕਿਤੇ ਨਾ ਕਿਤੇ ਟੋਕਾ ਟਾਕੀ। ਪੁਰਾਣੇ ਟਾਈਮ 'ਚ ਤਾਂ ਸਰ ਅਸੀਂ 10-10 ਜੀ, 10-10 ਪਰਿਵਾਰ ਇੱਕ ਵਿਹੜੇ ਦੇ ਵਿੱਚ ਰਹਿੰਦੇ ਸੀ।
ਅੱਜ ਦੇ ਟਾਈਮ 'ਤੇ ਤਾਂ ਮੀਆਂ ਬੀਵੀ ਦੇ ਨਾਲ ਸੱਸ ਸਹੁਰਾ ਜੇ ਰਹਿਣ ਲੱਗ ਗਏ ਤਾਂ ਕਹਿੰਦੇ ਆ ਸਾਡੀ ਪ੍ਰਾਈਵੇਸੀ। ਸਰ, ਇਹ ਪ੍ਰਾਈਵੇਸੀ ਲੈ ਕੇ ਬੈਠ ਗਈ ਹੈਗੀ ਹੈ, ਕਿਉਂਕਿ ਅਸੀਂ ਖੇਚਲ ਉਹਨਾਂ ਦੇ ਹਿਸਾਬ ਨਾਲ ਕਰਨੀ ਨਹੀਂ। ਸਾਡਾ ਤਾਂ ਇੱਕ ਸਟਾਈਲ ਹੈ, ਸਟੈਂਡਿੰਗ ਸਟਾਈਲ ਹੈ, ਬਾਹਰ ਖਾ ਲਿਆ। ਤਾਂ ਜਿਹੜਾ ਐਗ ਹੈ ਨਾ ਸਰ, ਇਹ ਐਗ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਤੇ ਅਸੀਂ ਉਮਰ ਭਰ ਫਿਰ ਡਾਕਟਰਾਂ ਦੇ, ਆਈਵੀਐਫ ਡਾਕਟਰਸ ਦੇ ਜਾਂਦੇ ਹਾਂ। ਇਹ ਐਗ ਦੀ ਛੋਟੀ ਜਿਹੀ ਗੱਲ ਨਹੀਂ ਤੁਸੀਂ ਮੈਨੂੰ ਕੀਤੀ। ਫਿਰ ਇਹ ਐਗ ਰਪਚਰ ਜਿਹੜਾ ਕਿ ਪੋਚੇ ਲਾਉਣ ਨਾਲ ਹੋਣਾ ਆ, ਜਿਹੜਾ ਕਿ ਇੰਗਲਿਸ਼ ਸੀਟਸ ਤੇ ਬਹਿਣ ਨਾਲ ਹੋਣਾ ਹੈ, ਇਹਦਾ ਕੰਮ ਪਤਾ ਕੀ ਹੁੰਦਾ? ਫਿਰ ਡਾਕਟਰਸ ਦੇ ਜਾਣਾ ਹੈ ਜੀ, ਸਾਡਾ ਐਗ ਰਪਚਰ ਨਹੀਂ ਹੋ ਰਿਹਾ। ਡਾਕਟਰ ਨੇ ਕੀ ਕਰਨਾ? ਤੁਹਾਨੂੰ ਇੰਜੈਕਸ਼ਨ ਲਾਉਣਾ।
ਠੀਕ ਹੈ।
ਡਾਕਟਰਸ ਇੰਜੈਕਸ਼ਨ ਲਾਉਂਦੇ ਐਗ ਰਪਚਰ ਕਰਨ ਵਾਸਤੇ। ਕਿਉਂ ਬਈ? ਤੁਹਾਡੀ ਬਾਡੀ ਹੈ, ਤੁਸੀਂ ਕੁਦਰਤ, ਤੁਸੀਂ ਆਪਣੀ ਬਾਡੀ ਦਾ ਤੁਹਾਨੂੰ ਨਹੀਂ ਪਤਾ ਕੀ ਹਿਸਾਬ ਆ, ਅਸੀਂ ਕਿਉਂ ਇੰਜੈਕਸ਼ਨ ਦੇ ਨਾਲ ਰਪਚਰ ਕਰਾ ਰਹੇ ਹਾਂ? ਤੇ ਜੇ ਇੰਜੈਕਸ਼ਨ ਦੇ ਨਾਲ ਐਗ ਰਪਚਰ ਹੋ ਰਿਹਾ ਹੈ ਤਾਂ ਉਸ ਐਗ ਦੀ ਮੋਰਫੋਲੋਜੀ ਵਧੀਆ ਨਹੀਂ ਹੋਏਗੀ, ਉਹ ਲੰਬਾ ਟਾਈਮ ਸਸਟੇਨ ਨਹੀਂ ਕਰ ਸਕਦਾ, ਤਾਂ ਉਹ ਕੀ ਹੋਏਗਾ? ਬਲੀਡ ਹੋ ਜਾਏਗਾ। ਇੱਥੋਂ ਤੱਕ ਕਿ ਅਸੀਂ ਆਈਵੀਐਫ ਦੀ ਗੱਲ ਕਰੀਏ, ਜਦੋਂ ਇੰਜੈਕਸ਼ਨ ਦੇ ਨਾਲ ਸਾਰਾ ਕੰਮ ਤੁਹਾਨੂੰ ਪਤਾ ਹੈ ਆਰਟੀਫਿਸ਼ੀਅਲ।
ਜੀ ਜੀ ਜੀ
ਸਰ, ਮੇਰੇ ਕੋਲ ਹੁਣ ਇੱਕ ਕੱਲ ਪੇਸ਼ੈਂਟ ਆਈ ਹੈ ਸਰ, 25 ਸਾਲ ਦੀ ਲੇਡੀ। ਉਹ ਕਹਿੰਦੀ ਮੈਨੂੰ ਆਈਵੀਐਫ ਡਾਕਟਰ ਨੇ ਕਾਉਂਸਲ ਕੀਤਾ ਆ ਕਿ ਤੁਹਾਡੇ ਨੈਚੁਰਲ ਪ੍ਰੈਗਨੈਂਸੀ ਨਹੀਂ ਹੋ ਰਹੀ, ਕਿਉਂਕਿ ਉਹਨੂੰ ਕੰਮ ਦੀ ਖੇਚਲ ਨਹੀਂ ਸੀ। ਡਾਕਟਰ ਉਹਨੂੰ ਕਹਿੰਦਾ ਆ ਕਿ ਤੁਸੀਂ ਇਸ ਤਰ੍ਹਾਂ ਕਰੋ ਮੈਮ, ਤੁਹਾਡੀ ਇਸ ਤੋਂ ਬਾਅਦ ਤਾਂ ਉਮਰ ਬਹੁਤ ਜ਼ਿਆਦਾ ਹੋ ਜਾਣੀ ਹੈ, ਤੁਹਾਡਾ ਆਈਵੀਐਫ ਸਕਸੈਸ ਨਹੀਂ ਹੋਣਾ, ਤੁਸੀਂ ਹਜੇ 25 ਦੇ ਹੀ ਹੈਗੇ ਹੋ, ਤੁਸੀਂ ਜਿੰਨੀ ਜਲਦੀ ਹੋ ਸਕਦਾ ਆਈਵੀਐਫ ਕਰਾਓ। ਜਦਕਿ ਅਸੀਂ ਇਹ ਕਹਿੰਦੇ ਆ ਕਿ ਅਸੀਂ ਕਿਉਂ ਯੰਗ ਏਜ 'ਚ ਆਈਵੀਐਫ ਕਰਾ ਰਹੇ ਹਾਂ, ਅਸੀਂ ਨੈਚੁਰਲ ਟਰਾਈ ਕਰੀਏ।
ਠੀਕ ਹੈ। ਤੇ ਮੈਮ, ਫਿਰ ਇਹਨਾਂ ਸਾਰੀਆਂ ਚੀਜ਼ਾਂ ਦਾ ਤੁਸੀਂ ਕਹਿ ਰਹੇ ਹੋ ਵੀ ਬਗੈਰ ਦਵਾਈਆਂ ਤੋਂ ਖਹਿੜਾ ਛੁਡਵਾ ਦਿੰਦੇ ਹੋ ਤੁਸੀਂ, ਜਾਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਐਗ ਨਾਲ ਸੰਬੰਧਿਤ, ਓਵੂਲੇਸ਼ਨ ਨਾਲ ਸੰਬੰਧਿਤ, ਰੈਪਚਰ ਨਾਲ ਸੰਬੰਧਿਤ ਜਾਂ ਫਿਰ ਕਨਸੀਵਿੰਗ ਨਾਲ ਸੰਬੰਧਿਤ ਕੋਈ ਵੀ ਦਿੱਕਤ ਪਰੇਸ਼ਾਨੀ ਹੋਵੇ, ਤੁਸੀਂ ਬਗੈਰ ਦਵਾਈਆਂ ਤੋਂ ਸਾਡੀਆਂ ਭੈਣਾਂ ਨੂੰ ਖੁਸ਼ਖਬਰੀਆਂ ਜਿਹੜੀਆਂ, ਪਰਮਾਤਮਾ ਚਲੋ ਤੁਹਾਡੀ ਜ਼ਿੰਦਗੀ ਹੋਰ ਜ਼ਿਆਦਾ ਵਧਾਵੇ, ਤੁਹਾਨੂੰ ਹੋਰ ਜ਼ਿਆਦਾ ਤਰੱਕੀਆਂ ਬਖਸ਼ੇ। ਬਹੁਤ ਭੈਣਾਂ ਦੀ ਤੁਹਾਡੇ ਜ਼ਰੀਏ, ਤੁਹਾਡੀ ਗਾਈਡੈਂਸ ਦੇ ਜ਼ਰੀਏ ਖੁਸ਼ੀਆਂ ਪ੍ਰਾਪਤ ਹੋਈਆਂ ਨੇ ਉਹਨਾਂ ਨੂੰ, ਜਿਹੜੀਆਂ 10-10 ਸਾਲ ਤੋਂ, 12-12 ਸਾਲ ਤੋਂ, 15-15 ਸਾਲ ਤੋਂ ਬੱਚੇ ਦਾ ਮੂੰਹ ਦੇਖਣ ਨੂੰ ਤਰਸਦੀਆਂ ਸੀ। ਤੇ ਫਿਰ ਜਿਹੜੀਆਂ ਦਿੱਕਤਾਂ ਤੁਸੀਂ ਪਰੇਸ਼ਾਨੀਆਂ ਆਂਡੇ ਨਾਲ ਸੰਬੰਧਿਤ ਅੱਜ ਦੱਸੀਆਂ ਨੇ, ਤੇ ਇਹਨਾਂ ਨੂੰ ਬਗੈਰ ਦਵਾਈਆਂ ਤੋਂ ਠੀਕ ਕੀਤਾ ਜਾ ਸਕਦਾ ਹੈ? ਮੇਰਾ ਸਵਾਲ ਹੁਣ ਇਹ ਹੈ ਜੀ।
ਸਿਰਫ 7 ਦਿਨ ਦੇ ਅੰਦਰ।
ਜੀ।
ਤੁਸੀਂ ਜਿਹੜਾ ਸਵਾਲ ਕੀਤਾ, ਮੈਂ ਕਹਿ ਰਹੀ ਹਾਂ ਬਗੈਰ ਦਵਾਈਆਂ ਤੋਂ ਡੇ 1 ਤੋਂ ਲੈ ਕੇ ਡੇ 14, ਮੀਨ ਸਿਰਫ 7 ਦਿਨ ਦਾ ਮੈਂ ਜਾਦੂਈ ਮੰਤਰ ਦੱਸਣਾ ਹੈ। ਉਹ ਡਾਈਟ ਲੈਣ ਲੱਗ ਜਾਣ ਸਰ, ਐਗ ਤਾਂ ਬਣੇਗਾ, ਪੀਰੀਅਡ ਆਏਗਾ ਤਾਂ ਉਹ ਐਗ ਕਿੱਦਾਂ ਰਪਚਰ ਨਹੀਂ ਹੁੰਦਾ। ਇਹ ਅਸੀਂ ਅੱਜ ਰਿਸਰਚ, ਹਾਰਵਰਡ ਸਟੱਡੀ ਦੀ ਰਿਸਰਚ ਦੇ ਆਧਾਰ ਤੇ ਅਸੀਂ ਡਾਈਟ ਜਿਹੜੀ ਹੈਗੀ ਹੈ ਉਹ ਪਲਾਨ ਕੀਤੀ ਹੈ। ਮੋਟੀ ਜੀ ਗੱਲ ਸੁਣ ਲੈਣ ਸਰ, ਉਹਨਾਂ ਨੇ healthy ਫੈਟ ਲੈਣਾ ਹੈਗਾ, ਗੁੱਡ ਫੈਟ ਤੇ ਲੋ ਸ਼ੂਗਰ, ਮੀਨਸ ਸ਼ੂਗਰ ਤਾਂ ਲੈਣੀ ਇੱਕ ਵਾਰੀ ਬੰਦ ਕਰ ਦੇਣ ਉਹ, ਅਗਰ ਐਗ ਦੀ ਕੋਈ ਦਿੱਕਤ ਆ ਰਹੀ ਹੈਗੀ ਹੈ ਤਾਂ। ਇਹ protein intake, high protein diet ਲੈਣੀ ਹੈ। ਆ ਸਰ ਅਸੀਂ ਡਾਈਟ ਰੱਖੀ ਹੈਗੀ ਹੈ।
ਇਹ ਉਹਨਾਂ ਨੇ ਡਾਈਟ ਲੈ ਲੈਣੀ ਹੈ ਸਰ। ਇਹ ਦੇਖੋ, ਅਸੀਂ ਤਿਲ ਦਾ ਯੂਜ਼ ਰੱਖਿਆ, ਉਹਨਾਂ ਨੇ ਤਿਲਾਂ ਦਾ ਯੂਜ਼ ਕਰਨਾ ਹੈ। ਤਿਲਾਂ ਦੇ ਵਿੱਚ ਸਰ ਜ਼ਿੰਕ ਤੇ ਵਿਟਾਮਿਨ ਈ ਪ੍ਰੋਪਰ ਹੈਗਾ, ਜਿਹਨੇ ਹਾਰਮੋਨ ਨੂੰ ਤੇ ਐਗ ਕੁਆਲਿਟੀ ਨੂੰ ਇੰਪਰੂਵ ਕਰਨਾ ਹੈ। Then sir ਆਪਾਂ ਰੱਖੀ ਹੈਗੀ ਹੈ ਪਾਲਕ। ਪਾਲਕ ਦੇ ਵਿੱਚ ਸਰ ਕੀ ਹੈਗਾ? ਇਹ ਫੋਲੇਟ ਹੈ, ਆਇਰਨ ਹੈ, ਮੈਗਨੀਸ਼ੀਅਮ ਐਨਫ ਹੈ। ਇਸ ਨੇ ਵੀ ਸਰ ਐਗ ਨੂੰ, ਮਤਲਬ ਜਿਹੜਾ ਫੋਲੀਕਲਸ ਬਣਿਆ ਹੋਇਆ ਹੈ, ਇਸ ਨੂੰ ਸਟਿਮੂਲੇਟ ਕਰਨਾ ਔਰ LH hormone ਨੂੰ ਵੀ ਇਸਨੇ ਡਿਵੈਲਪ ਕਰਨਾ ਹੈਗਾ। Then sir ਅਸੀਂ ਹੁਣੇ ਪ੍ਰੋਟੀਨ ਦੀ ਗੱਲ ਕੀਤੀ ਹੈ, ਪ੍ਰੋਟੀਨ ਇਨਟੇਕ ਇਧਰੋਂ ਡਾਈਟ ਚੁੱਕਿਓ।
ਜੀ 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 ਜੀ,
ਪ੍ਰੋਟੀਨ ਵਾਸਤੇ ਮੈਂ ਉਹਨਾਂ ਨੂੰ ਬ੍ਰੇਕਫਾਸਟ ਦੱਸ ਦਿੰਦੀ ਹੈਗੀ ਆ ਸਰ, ਉਹਨਾਂ ਨੇ ਕਿੱਦਾਂ ਕਿੱਦਾਂ ਦੇ ਡਾਈਟ ਲੈਣੇ ਹੈਗੇ ਆ।
ਠੀਕ ਹੈ,
ਪ੍ਰੋਟੀਨ ਦਾ ਤਾਂ ਮੈਂ ਪੂਰਾ ਹੀ ਰੱਖਿਆ, ਕਹਿੰਦੇ ਕਿ ਜੀ ਅਸੀਂ ਪ੍ਰੋਟੀਨ ਕਿੱਥੋਂ ਲਈਏ ਸਰ, ਇਹ ਪੂਰਾ ਡਾਈਟ, ਪੂਰਾ ਬ੍ਰੇਕਫਾਸਟ, ਇਹ ਡਾਈਟ ਲੈ ਲੈਣ, ਇਹ ਸਾਰੀ ਲਿਖੀ ਹੋਈ ਹੈ।
ਠੀਕ ਹੈ। ਮਤਲਬ ਮੂੰਗੀ ਦੀ ਦਾਲ, ਚਿੱਲਾ ਵਿਦ ਦਹੀਂ, ਬੇਸਨ, ਚਿੱਲਾ ਵਿਦ ਪਨੀਰ, ਮਤਲਬ ਡਾਈਟ ਦੇ ਜ਼ਰੀਏ।
ਓਟਸ, ਰਾਗੀ, ਇਹ ਸਾਰਾ ਪ੍ਰੋਟੀਨ। ਮੈਂ ਕੀ ਗੱਲ ਕੀਤੀ ਸ਼ਾਰਟਲੀ, ਮੈਂ ਗੱਲ ਕੀਤੀ ਹਾਈ ਪ੍ਰੋਟੀਨ, ਲੋ ਸ਼ੂਗਰ ਤੇ healthy ਫੈਟ। ਇਹ ਪੂਰਾ ਪ੍ਰੋਟੀਨ ਦਾ ਸਬਸਟੀਟਿਊਟ ਪਿਆ ਹੈ ਸਰ। ਅਸੀਂ ਦਾਅਵੇ ਨਾਲ
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਬ੍ਰੇਕਫਾਸਟ ਇਸ ਤੁਹਾਡੇ ਨੁਸਖੇ ਮੁਤਾਬਕ ਆਪਣੇ ਘਰ ਦੇ ਵਿੱਚ ਉਹ ਕਰਨਾ ਸ਼ੁਰੂ ਕਰ ਦੇਣ ਤੇ ਬੱਚੇ ਦੀ ਖੁਸ਼ਖਬਰੀ, ਚਾਹੇ 10 ਸਾਲ ਤੋਂ ਹੈ, ਚਾਹੇ 15 ਸਾਲ ਤੋਂ ਹੈ, 20 ਸਾਲ ਤੋਂ, ਕੋਈ ਵੀ ਪ੍ਰੋਬਲਮ ਹੈ ਉਹ ਕਨਸੀਵ ਕੀਤਾ ਜਾ ਸਕਦਾ ਹੈ।
ਅਸੀਂ ਗੱਲ ਜ਼ਰੂਰ ਕਰਦੇ ਹੈਗੇ ਆ, ਪਰ ਜਿਹੜੇ ਸਾਡੇ ਪੇਸ਼ੈਂਟ ਹੈ ਨਾ, ਉਹ ਸਾਡੀ ਗੱਲ ਨੂੰ ਫੋਲੋ ਕਰਨ ਸਰ, ਉਹ ਪਹਿਲੇ ਮਹੀਨੇ 'ਚ ਹੀ ਕਨਸੀਵ ਕਰ ਜਾਣਗੇ। ਬਾਕੀ ਛੋਟਾ ਜਿਹਾ ਅਸੀਂ ਸ਼ਾਰਟਲੀ ਹੋਰ ਦੱਸ ਦਈਏ ਸਰ, ਹੁਣ ਜਿਹੜੀ ਡਾਈਟ ਤੇ ਅਸੀਂ ਬੋਦਰ ਕਰਨਾ ਸੀਗਾ, ਇੱਧਰ ਐਗ, ਮਿਲਕ ਤੇ ਚੀਜ਼ ਰੱਖਿਆ ਪ੍ਰੋਟੀਨ ਦਾ ਇਨਟੇਕ।
ਜੀ
Then sir ਭੁੱਜੇ ਹੋਏ ਛੋਲੇ, ਇਹਨਾਂ ਦਾ ਸੱਤੂ ਬਣਾ ਕੇ ਸੱਤੂ ਦੀ ਰੋਟੀ ਲੈ ਲੈਣ। ਬਨਾਨਾ ਸਰ, ਬਨਾਨਾ ਵੀ ਉਹਨਾਂ ਨੂੰ ਬਹੁਤ ਫਾਇਦਾ ਕਰੇਗਾ, ਕਿਉਂਕਿ ਪ੍ਰੈਗਨੈਂਸੀ ਵਾਸਤੇ ਪ੍ਰੋਜੈਸਟਰੋਨ ਹਾਰਮੋਨ ਹਾਈ ਚਾਹੀਦਾ ਤਾਂ ਬਨਾਨਾ ਹੈਲਪ ਕਰੇਗਾ। ਪੰਪਕਿਨ ਸੀਡ ਅਸੀਂ ਹਮੇਸ਼ਾ ਦੀ ਤਰ੍ਹਾਂ ਇਸ ਵਾਰੀ ਵੀ ਦੱਸ ਰਹੇ ਹਾਂ। ਨਾਲ ਸਰ ਉਹ ਰਾਗੀ ਦਾ ਆਟਾ ਲੈਣਾ ਸ਼ੁਰੂ ਕਰ ਦੇਣ, ਬਸ ਇਸ ਦੋਨੋਂ ਚਾਰਟਸ ਤੋਂ ਉਹ ਬਾਹਰ ਨਾ ਜਾਣ।
ਜੀ ਜੀ ਜੀ। ਅੱਛਾ ਮੈਮ, ਤੁਸੀਂ ਇਹ ਨੁਸਖੇ ਫਾਰਮੂਲੇ ਵੀ ਹਮੇਸ਼ਾ ਦਿੰਦੇ ਹੋ, ਪੁੱਤਰ ਜੀਵਿਕ ਤੁਸੀਂ ਰੱਖੇ ਨੇ ਇੱਥੇ, ਤੁਸੀਂ ਹੋਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ, ਅਸ਼ਵਗੰਧਾ ਤੁਸੀਂ ਰੱਖਿਆ ਹੈ, ਸ਼ਿਵਲਿੰਗੀ ਬੀਜ ਤੁਸੀਂ ਰੱਖੇ ਨੇ, ਸ਼ਤਾਵਰ ਤੁਸੀਂ ਰੱਖਿਆ, ਇਹਨਾਂ ਦਾ ਕੀ ਕਰਨਾ ਜੀ?
ਸਰ ਅਸ਼ਵਗੰਧਾ, ਸ਼ਤਾਵਰ, ਪੁੱਤਰ ਜੀਵੀ, ਸ਼ਿਵਲਿੰਗੀ, ਚਾਰਾਂ ਚੀਜ਼ਾਂ ਨੂੰ 25-25 ਗ੍ਰਾਮ ਲੈ ਕੇ ਇਹਨਾਂ ਦਾ ਪਾਊਡਰ ਬਣਾ ਕੇ ਪਾਊਡਰ ਫਾਰਮ ਨੂੰ ਉਹਨਾਂ ਨੇ ਇੱਕ ਚਮਚ ਸਵੇਰੇ ਔਰ ਇੱਕ ਚਮਚ ਰਾਤ ਨੂੰ ਦੁੱਧ ਦੇ ਨਾਲ ਲੈ ਲੈਣਾ। ਸਰ ਇਹ ਸਿਰਫ 21 ਦਿਨ ਲੈਣ, 22ਵੇਂ ਦਿਨ ਤਾਂ ਮੈਨੂੰ ਖੁਸ਼ਖਬਰੀ ਉਹਨਾਂ ਨੇ ਦੱਸਣੀ ਹੈਗੀ ਹੈ ਕਿ ਮੈਡਮ ਸਾਨੂੰ ਇਸ ਵਾਰੀ ਸਿੰਪਟਮ ਆਏ ਜਿਹੜੇ ਤੁਸੀਂ ਦੱਸੇ ਸੀਗੇ।
ਕਿਆ ਬਾਤ! ਮਤਲਬ ਇਹ ਪੁੱਤਰ ਜੀਵੀ, ਸ਼ਿਵਲਿੰਗੀ, ਸ਼ਤਾਵਰ ਦਾ ਤੁਹਾਡਾ ਨੁਸਖਾ ਔਰ ਇਹ ਤੁਹਾਡੀ ਡਾਈਟ ਜਿਹੜਾ ਬੰਦਾ ਫੋਲੋ ਕਰ ਲੇਗਾ ਜਾਂ ਜਿਹੜੀ ਸਾਡੀ ਭੈਣ ਫੋਲੋ ਕਰ ਲੇਗੀ, ਖੁਸ਼ਖਬਰੀ 21ਵੇਂ 22ਵੇਂ ਦਿਨ ਉਹਨੂੰ ਮਿਲ ਸਕਦੀ ਹੈ।
ਸਰ ਡੈਫੀਨੇਟਲੀ ਉਹਨਾਂ ਨੂੰ ਮਿਲੇਗੀ।
ਅੱਛਾ ਮੈਂ ਫਿਰ ਜਿਹੜੇ ਹੋਰ ਚੀਜ਼ਾਂ ਹੈਗੀਆਂ ਨੇ, ਜਿਸ ਤਰ੍ਹਾਂ ਬਹੁਤ ਸਾਰੇ ਚੀਜ਼ਾਂ ਦੀ ਘਾਟ ਹੈਗੀ ਹੈ, ਅਸੀਂ ਜਦੋਂ ਐਲੋਪੈਥੀ ਦਾ ਟਰੀਟਮੈਂਟ ਕਰਾਉਂਦੇ, ਚਲੋ ਐਮਰਜੈਂਸੀ 'ਚ ਅਸੀਂ ਹਮੇਸ਼ਾ ਹੀ ਕਹਿੰਦੇ ਹਾਂ ਕਿ ਐਲੋਪੈਥੀ ਦਾ ਕੋਈ ਬਦਲ ਨਹੀਂ ਹੈ, ਸਰਜਰੀ 'ਚ ਕੋਈ ਬਦਲ ਨਹੀਂ ਹੈ, ਲੇਕਿਨ ਜਦੋਂ ਇੱਕ ਕ੍ਰੋਨਿਕਲ ਡਿਜ਼ੀਜ਼ ਕੋਈ ਹੋ ਗਈ, ਜਿਸ ਭੈਣ ਨੂੰ ਸ਼ੂਗਰ ਹੋ ਗਈ, ਜਿਸ ਭੈਣ ਨੂੰ ਕੋਈ ਟੈਨਸ਼ਨ ਹੋ ਗਈ, ਕਦੇ ਬਹੁਤ ਜ਼ਿਆਦਾ ਸਿਰ ਦਰਦ ਰਹਿੰਦਾ ਹੈ, ਬਹੁਤ ਜ਼ਿਆਦਾ ਹੱਡ ਪੈਰ ਦੁਖਦੇ ਰਹਿੰਦੇ ਨੇ, ਕਮਜ਼ੋਰੀ ਬੜੀ ਹੋ ਗਈ, ਉਹਦੇ ਕਰਕੇ ਫਿਰ ਜਿਹੜੀ ਹੈ ਸਿਸਟਮ ਨਹੀਂ ਠੀਕ ਬੈਠਦਾ ਜਾਂ ਸਿਸਟਮ ਸਾਥ ਨਹੀਂ ਦਿੰਦਾ ਉਹਨਾਂ ਦਾ, ਤੇ ਫਿਰ ਉਹਨਾਂ ਨੂੰ ਤੁਸੀਂ ਹੱਲ ਆਪਣੇ ਨੁਸਖੇ ਨਾਲ ਕਿਵੇਂ ਕਰਦੇ ਹੋ? ਜਿਵੇਂ ਕਿ ਭੈਣ ਨੂੰ ਤੁਸੀਂ ਦੱਸਿਆ, ਸਾਡੀ ਭੈਣ ਬੈਠੀ ਸੀ ਤੁਹਾਡੇ ਕੋਲ।
ਸਰ, ਮੇਰੇ ਕੋਲ ਨਾ ਪਿਛਲੇ ਹਫਤੇ ਬੜੇ ਕੇਸ ਇੱਦਾਂ ਦੇ ਆਏ, ਜਿਹੜਾ ਕਿ ਤੁਸੀਂ ਹੁਣ ਸਿਰ ਦਰਦ ਦੀ ਗੱਲ ਕੀਤੀ, ਤਾਂ ਮੈਂ ਉਹਨਾਂ ਮਤਲਬ ਜੋ ਮੇਰੇ ਪੇਸ਼ੈਂਟ ਆਉਂਦੇ ਨਾ, ਮੈਂ ਉਹਨਾਂ ਦੇ ਆਧਾਰ 'ਤੇ ਗੱਲ ਕਰਦੀ ਹੈਗੀ ਹਾਂ। ਤੁਸੀਂ ਮੈਨੂੰ ਦੱਸੋ ਕਿ ਕੀ ਸਾਡੇ ਘਰ ਜਿਹੜੀਆਂ ਅਨਮੈਰਿਡ ਕੁੜੀਆਂ ਹੁੰਦੀਆਂ ਹੈਗੀਆਂ, ਤਾਂ ਉਹਨਾਂ ਨੂੰ ਇੰਨੀਆਂ ਪ੍ਰੋਬਲਮਸ ਹੁੰਦੀਆਂ ਜਿੰਨੀਆਂ ਮੈਰਿਡ ਨੂੰ ਹੁੰਦੀਆਂ? ਵੀ ਅੱਜ ਸਿਰ ਦੁਖਦਾ ਹੈ ਜੀ ਸਾਡੇ, ਅੱਜ ਇੱਥੇ ਦਰਦ ਹੈ ਸਾਡੇ, ਇੱਥੇ ਦਰਦ ਹੈ। ਜਿਹੜੀ ਕੁੜੀਆਂ ਚਿੜੀਆਂ ਅਨਮੈਰਿਡ ਹੁੰਦੀਆਂ ਨਾ, ਉਹ ਪੜ੍ਹਨ ਵਾਲੀਆਂ, ਅੱਜ ਉਹ ਉੱਥੇ ਪਾਰਟੀ 'ਤੇ ਜਾ ਰਹੀਆਂ, ਅੱਜ ਉਹ ਉੱਥੇ ਪਾਰਟੀ 'ਤੇ ਜਾ ਰਹੀਆਂ, ਅੱਜ ਰਾਤਾਂ ਨੂੰ 12-12 ਵਜੇ ਤੱਕ ਸੋ ਰਹੀ, ਕੀ ਉਹਨਾਂ ਦੇ ਕਦੇ ਸਿਰ ਦਰਦ ਨਹੀਂ ਹੋਇਆ?
ਠੀਕ ਹੈ।
ਤਾਂ ਕਿਉਂ ਮੈਰਿਡ ਦੇ ਦਰਦ? ਇਹ ਸਿਰ ਦਰਦ ਨਹੀਂ ਹੈ, ਇਹ ਬਾਡੀ ਏਕ ਨਹੀਂ ਹੈ, ਇਹ ਰਿਸ਼ਤਿਆਂ ਦਾ ਸਿਰ ਦਰਦ ਹੈ ਸਰ।
ਅੱਛਾ।
ਹੁਣ ਤੁਸੀਂ ਮੇਰੀ ਗੱਲ ਸੁਣ ਕੇ ਹੈਰਾਨ ਹੋਵੋਗੇ ਕਿ ਮੈਂ ਕਿਉਂ ਕਹਿ ਰਹੀ ਹਾਂ ਇਹ ਰਿਸ਼ਤਿਆਂ ਦਾ। ਇਹ ਰਿਸ਼ਤੇ ਮੀਨਸ ਅੱਜ ਦੇ ਟਾਈਮ ਤੇ ਜਿਹੜਾ ਇੰਨਾ ਬਾਝਪਨ ਦੀ ਸਮੱਸਿਆ ਆ ਰਹੀ ਹੈ ਨਾ, ਕਹਿੰਦੇ ਪੁਰਾਣੇ ਟਾਈਮ ਤੇ ਕਹਿੰਦੇ ਸੀਗੇ ਕਿ ਰੱਬ ਸਾਡਾ ਕੌਣ ਆ? ਸਾਡਾ ਰੱਬ ਸਾਡੇ ਘਰ ਦੇ ਬਜ਼ੁਰਗ ਆ। ਮੀਨਸ ਅਸੀਂ ਅਗਰ ਉਹਨਾਂ ਦੀ ਸੇਵਾ ਕਰ ਰਹੇ ਹਾਂ ਤਾਂ ਉਦੋਂ ਨਹੀਂ ਸੀ ਹੁੰਦਾ ਬਈ ਇੰਨੀ ਮਤਲਬ ਪ੍ਰੋਬਲਮ ਆਉਂਦੀ ਹੋਵੇ ਇਨਫਰਟੀਲਿਟੀ ਦੀ।
ਹੂੰ।
ਅੱਜ ਦੇ ਟਾਈਮ ਤੇ ਕਿਉਂ ਹੈ? ਕਿਉਂਕਿ ਸੱਸ ਨੇ ਬਹੂ ਨੂੰ ਬਹੂ ਨਹੀਂ ਸਮਝਣਾ ਤੇ ਬਹੂ ਨੇ ਸੱਸ ਨੂੰ ਮਾਂ ਨਹੀਂ ਸਮਝਣਾਗਾ। ਇਹ ਚੀਜ਼ਾਂ ਪਿਛਲੇ ਦਿਨਾਂ ਦੇ ਵਿੱਚ, ਮੈਂ ਮੀਡੀਆ ਦੀ ਗੱਲ ਨਹੀਂ ਕਰ ਰਹੀ, ਮੈਂ ਸਿਰਫ ਮੇਰੇ ਪੇਸ਼ੈਂਟਸ ਦੀ ਗੱਲ ਕਰ ਰਹੀ ਹੈਗੀ, ਜੋ ਮੇਰੇ ਕੋਲ ਪੇਸ਼ੈਂਟ ਆਉਂਦੇ ਹੈਗੇ ਆ।
ਠੀਕ।
ਕਹਿੰਦੇ ਨਾ ਕਿ ਕੁਝ ਬੋਲੀਆਂ ਵੀ ਪੈਂਦੀਆਂ ਸੀ, ਮੇਰੀ ਸੱਸ ਬੜੀ ਕਪੱਤੀ ਹੈ ਨਾ, ਮੈਨੂੰ ਪਾਣ ਨਾ ਦੇਵੇ, ਜੋ ਵੀ ਵਟਸੋਐਵਰ ਹੈ ਨਾ, ਤੇ ਮਤਲਬ ਬਹੁਤ ਤਰ੍ਹਾਂ ਦੀ।
ਜੀ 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 ਜੀ।
ਮੈਂ ਤਾਂ ਸਿਰਫ ਇਹੀ ਮਤਲਬ ਜੋ ਵੀ ਸੱਸ ਸੁਣ ਰਹੀ ਹੈ ਇਸ ਟਾਈਮ ਮੇਰੀ ਗੱਲ ਨੂੰ ਜਾਂ ਜਿਹੜੀ ਬਹੂ ਸੁਣ ਰਹੀ ਹੈ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੀ ਨਾ। ਉਹ ਸੱਸ ਵੀ ਚੰਗੀ ਹੈ ਤੇ ਉਹ ਬਹੂ ਵੀ ਚੰਗੀ ਹੈ, ਪਰ ਇਹ ਚੰਗੀ ਹੈ ਸਿਰਫ 1-2% ਹੈ ਸਰ। ਮੀਨਸ ਮੇਰਾ ਕਟਾਕਸ਼ ਸਿਰਫ ਇਨਫਰਟੀਲਿਟੀ ਤੇ ਹੈ, ਨਾ ਕਿ ਸਮਾਜ ਤੇ ਹੈ।
ਠੀਕ ਹੈ।
ਕਹਿੰਦੇ ਪੰਜੋਂ ਉਂਗਲੀਆਂ ਬਰਾਬਰ ਨਹੀਂ ਹੈ।
ਸੋ ਮੈਮ, ਤੁਹਾਡਾ ਕਹਿਣ ਦਾ ਭਾਵ ਇਹ ਹੈਗਾ ਵੀ ਜਿੰਨਾ ਘਰਾਂ ਦੇ ਵਿੱਚ ਅਕਸਰ ਕਲੇਸ਼ ਰਹਿੰਦਾ, ਉੱਥੇ ਕਨਸੀਵਿੰਗ ਦੀ ਚਾਂਸਸ ਹੈਗੇ ਨੇ ਕੰਪੈਰੀਟਿਵਲੀ ਘੱਟ ਜਾਂਦੇ ਨੇ। ਪਰ ਮੈਂ ਬਹੁਤ ਸਾਰੇ ਘਰ ਤਾਂ ਇਦਾਂ ਦੇ ਵੀ ਹੈਗੇ ਨੇ ਜਾਂ ਹੋ ਸਕਦੇ ਨੇ ਜਿੱਥੇ ਕੋਈ ਪਿਆਰ ਬੜਾ ਹੈ, ਰਿਸ਼ਤਿਆਂ 'ਚ ਬੜੀ ਅਸੀਂ ਕਹਿ ਲਈਏ ਕਿ ਗਰਮਜੋਸ਼ੀ ਹੈ, ਪਰ ਉੱਥੇ ਵੀ ਕਈ ਵਾਰ ਪ੍ਰੋਬਲਮ ਆ ਜਾਂਦੀ ਹੈ ਜੀ। ਫਿਰ ਉਹ ਉਸ ਬਾਬਤ ਤੁਸੀਂ ਕੀ ਕਹੋਗੇ?
ਸਰ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਨਹੀਂ ਹੈਗੀ।
ਹੂੰ।
ਜਿੱਥੇ ਜਿਹੜੇ ਘਰਾਂ ਦੇ ਵਿੱਚ ਕਲੇਸ਼ ਹੀ ਨਹੀਂ ਹੈ ਸਰ, ਇੱਦਾਂ ਦਾ ਮੇਰੇ ਕੋਲ ਕੋਈ ਕੇਸ ਨਹੀਂ ਆਇਆਗਾ ਵੀ ਉਹਨਾਂ ਦੇ ਘਰਾਂ ਦੇ ਵਿੱਚ ਕੋਈ ਕਲੇਸ਼ ਜਾਂ ਕੋਈ ਪਤਾ ਚਾਰ ਬੰਦੇ ਬੜੇ ਆਪਸ 'ਚ ਮਿਲ ਕੇ ਰਹਿ ਰਹੇ ਹੈ। ਸਰ, ਉਹਨਾਂ ਦੇ ਉਸ ਦਾਦੀ ਦੇ ਕੋਲ ਪੋਤਾ ਵੀ ਹੁੰਦਾ, ਉਸ ਦਾਦੀ ਕੋਲ ਪੋਤੀ ਵੀ ਹੁੰਦੀ ਹੈ ਤੇ ਉਸ ਪਿਓ ਦੇ ਕੋਲ ਉਹਦੀ ਧੀ ਵੀ ਹੁੰਦੀ ਹੈ ਤੇ ਪੁੱਤ ਵੀ ਹੁੰਦਾ।
ਜੀ ਜੀ।
ਇੱਦਾਂ ਦੇ ਕੇਸ ਮੈਂ ਨਹੀਂ ਮੰਨਦੀ। ਜੇ ਫਿਰ ਵੀ ਕੋਈ ਇੱਕਾ ਦੁੱਕਾ ਇੱਦਾਂ ਦੇ ਹੈਗੇ ਹੈ ਸਰ, ਉਹਨਾਂ ਦਾ ਲੈਥਾਰਜਿਕ ਤੇ ਮਾਡਰਨਾਈਜੇਸ਼ਨ ਨੂੰ ਜ਼ਿਆਦਾ ਯੂਜ਼ ਕਰਨਾ ਹੈ, ਫਿਰ ਵੀ ਲੱਗਦਾ ਹੈ ਤਾਂ ਸਰ ਉਹ ਆਪਣੀਆਂ ਮੈਡੀਸਨ ਇੱਦਾਂ ਦੇ ਕੇਸ 'ਚ।
ਮਤਲਬ ਤੁਹਾਨੂੰ ਤੁਹਾਨੂੰ ਇਹ ਲੱਗਦਾ ਵੀ ਜਿਸ ਘਰ ਦੇ ਵਿੱਚ ਕੋਈ ਕਲੇਸ਼ ਵੀ ਨਹੀਂ ਹੈ, ਕੋਈ ਟੈਨਸ਼ਨ ਵੀ ਨਹੀਂ ਹੈ, ਕੋਈ ਦਿੱਕਤ ਵੀ ਨਹੀਂ ਹੈ, ਤੇ ਉੱਥੇ ਫਿਰ ਜਿਹੜਾ ਕੰਮ ਹੈਗਾ ਕਲੇਸ਼ ਵਾਲਾ ਕੰਮ, ਉਹ ਮਾਡਰਨ ਮੈਡੀਸਨ ਨੇ ਪਾਇਆ ਹੋਇਆ।
ਉਹ ਸਰ ਮਾਡਰਨਾਈਜੇਸ਼ਨ ਸਾਡੀ ਜ਼ਿੰਮੇਦਾਰ ਹੈ, ਸਾਡੀ ਜ਼ਰੂਰਤ ਵੀ ਹੈ। ਹੁਣ ਅਸੀਂ ਵੀ ਤਾਂ ਬੈਠੇ ਹਾਂ ਸਰ, ਅੱਜ ਏਸੀ 'ਚ ਬੈਠੇ ਹੈਗੇ ਆ, ਹਨਾ? ਏਸੀ ਬਿਨਾਂ ਅਸੀਂ ਵੀ ਨਹੀਂ ਹੁਣ ਇਸ ਗਰਮੀ 'ਚ ਰਹਿ ਸਕਦੇ, ਪਰ ਅਸੀਂ ਮਾਡਰਨ ਟੈਕਨੋਲੋਜੀ ਨੂੰ ਇੱਕ ਹੱਦ ਤੱਕ ਯੂਜ਼ ਕਰਨਾ ਹੈ।
ਜੀ। ਓਕੇ।
ਮੇਰੀ ਸਲਾਹ ਦੇ ਨਾਲ ਤਾਂ ਜੇ ਸਾਨੂੰ ਮਾਡਰਨਾਈਜੇਸ਼ਨ ਤੰਗ ਕਰ ਰਹੀ ਹੈ ਤਾਂ ਕਮ ਸੇ ਕਮ ਅਸੀਂ ਆਪਣੇ ਕਮਰੇ ਦੇ ਵਿੱਚ ਹੀ 10 ਵਾਰੀ ਪੋਚਾ ਲਾ ਸਕਦੇ ਹਾਂ ਸਰ, ਚੰਗਾ ਸਾਫ਼ ਹੋ ਜਾਊਗਾ, ਨਾਲੇ ਐਕਸਰਸਾਈਜ਼ ਦੀ ਐਕਸਰਸਾਈਜ਼, ਕਮਰੇ ਦੀ ਸਫਾਈ ਹੋਊਗੀ। ਜੇ ਬਾਹਰ ਯੋਗਾ ਜੁਆਇਨ ਕਰਾਂਗੇ ਤਾਂ ਉੱਥੇ ਚਾਰ ਪੈਸੇ ਦੇਣੇ ਪੈਣਗੇ, ਤਾਂ ਫਾਇਦਾ ਕਿਹਦੇ 'ਚ ਹੈ? ਘਰ ਦੇ ਪੋਚਾ ਲਾਉਣ 'ਚ, ਹੈ ਨਾ?
ਪੋਚਾ ਲਾਉਣ। ਜੀ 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 ਜੀ
ਤੇ ਹੁਣ ਸਰ ਅਸੀਂ ਜੇ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਮੈਡੀਸਨ ਦੀ ਸਲਾਹ ਕਰੀਏ।
ਜੀ।
ਜੋ ਵੀ ਅਸੀਂ ਮੈਡੀਸਨ ਦੇ ਰਹੇ ਹਾਂ ਸਰ, ਇਹ ਅਸੀਂ ਦੇ ਰਹੇ ਹਾਂ ਸਰ ਉਹਨਾਂ ਨੂੰ ਗਰਭ ਧਾਰਕ ਯੋਗ।
ਠੀਕ ਹੈ ਜੀ,
ਗਰਭ ਧਾਰਕ ਉਹਨਾਂ ਨੇ ਪੀਰੀਅਡ ਦੇ ਸੈਕਿੰਡ ਡੇ ਤੋਂ ਸ਼ੁਰੂ ਕਰਨੀ ਹੈ ਸਰ। ਪੀਰੀਅਡ ਦੇ ਸੈਕਿੰਡ ਡੇ ਤੋਂ ਇਹ 12 ਟੈਬਲੇਟਸ ਹੈ। ਉਹਨਾਂ ਦਾ ਜਿਹੜਾ ਐਗ ਬਣ ਰਿਹਾ ਉਹ ਵਧੀਆ ਐਗ ਇੰਜੈਕਸ਼ਨ ਨਾਲ ਲਗਵਾ ਕੇ ਇਹਦੇ ਨਾਲ ਚੰਗਾ ਐਗ ਬਣੇਗਾ ਤੇ ਆਪੇ ਹੀ ਐਗ ਨੇ ਰਪਚਰ ਹੋ ਜਾਣਾ। ਤੇ ਉਸ ਤੋਂ ਬਾਅਦ ਸਰ ਯੂਟਰਸ ਨੂੰ ਪਾਵਰ ਦੀ ਲੋੜ ਹੈ, ਕਿਉਂਕਿ ਜੋ ਐਗ ਬਣਿਆ ਉਹ ਐਗ ਇੰਪਲਾਂਟ ਹੋਏ, ਇੰਪਲਾਂਟੇਸ਼ਨ ਵਾਸਤੇ ਉਹਨਾਂ ਨੂੰ ਇਹ you power, uterus ਨੂੰ ਪਾਵਰ ਇਸ ਯੋਗ ਨੇ ਦੇਣੀ ਹੈ।
ਠੀਕ ਹੈ
ਤੇ ਨਾਲ ਨਾਲ ਸਰ ਕਹਿੰਦੇ ਕਿ ਘਿਓ, ਜਿਵੇਂ ਪੁਰਾਣੇ ਟਾਈਮ ਤੇ ਹਨਾ, ਉਸੇ ਤਰ੍ਹਾਂ ਸਾਨੂੰ ਸ਼ਤਾਵਰ ਦਾ ਘਿਓ ਬਹੁਤ ਜ਼ਰੂਰੀ ਹੈ। ਉਹ ਪੂਰਾ ਮਹੀਨਾ ਇਹ ਘਿਓ ਯੂਜ਼ ਕਰ ਸਕਦੇ ਆ, ਇੱਕ ਚਮਚ ਘਿਓ ਯੂਜ਼ ਕਰਨ ਸਰ, ਕੋਈ IVF ਕਿਸੇ ਤਰ੍ਹਾਂ ਦਾ ਇੰਜੈਕਸ਼ਨ ਲਗਵਾਉਣ ਦੀ ਲੋੜ ਨਹੀਂ। ਇਹ ਤਿੰਨਾਂ ਚੀਜ਼ਾਂ ਦਾ ਸੁਮੇਲ ਲੈ ਲੈਣ, ਐਟ ਐਵਰੀ ਕਾਸਟ ਓਵੂਲੇਸ਼ਨ ਤੇ ਇੰਪਲਾਂਟੇਸ਼ਨ ਹੋ ਜਾਣਾ ਤੇ ਉਹਨਾਂ ਦਾ ਸੁਭਾਗਾ ਭਰਿਆ ਦਿਨ ਉਸ ਕਪਲ ਦਾ, ਉਸ ਦੰਪਤੀ ਦਾ ਉਹਨਾਂ ਨੂੰ ਮਿਲ ਜਾਣਾ।
ਜੀ। ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ, ਜਿਨ੍ਹਾਂ ਨੇ ਅੱਜ ਮੈਨੂੰ ਲੱਗਦਾ ਕਿ ਆਪਣੇ ਦਿਲ ਦੀਆਂ ਵੀ ਬਹੁਤ ਸਾਰੀਆਂ ਗੱਲਾਂ ਦੱਸੀਆਂ ਨੇ ਔਰ ਆਪਣੇ ਤਜਰਬੇ ਹੈਗੇ ਨੇ ਜਿਹੜੇ ਪੇਸ਼ੈਂਟਾਂ ਦੇ ਜ਼ਰੀਏ ਇਹਨਾਂ ਨੂੰ ਹੋਏ ਨੇ, ਉਹ ਤੁਹਾਡੇ ਸਾਹਮਣੇ ਰੱਖੇ ਨੇ। ਔਰ ਮੈਮ ਨੇ ਬਹੁਤ ਵਧੀਆ ਗੱਲ ਇੱਕ ਕਹੀ ਹੈ ਅੱਜ, ਮੈਨੂੰ ਲੱਗਦਾ ਕਿ ਉਹ ਇਕੱਲੇ ਇਕੱਲੇ ਤੱਕ ਇਹ ਸੁਨੇਹਾ ਪਹੁੰਚ ਜਾਣਾ ਚਾਹੀਦਾ ਹੈ। ਹਰਮੀਤ ਜੀ ਦਾ ਕਹਿਣਾ ਹੈ ਕਿ ਜਿਸ ਘਰ ਦੇ ਵਿੱਚ ਕਲੇਸ਼ ਨਹੀਂ ਹੈ, ਜਿਸ ਘਰ ਦੇ ਵਿੱਚ ਰਿਸ਼ਤਿਆਂ ਦੀ ਨਿੱਘ ਹੈਗਾ, ਰਿਸ਼ਤਿਆਂ 'ਚ ਠੰਡਕ ਹੈਗੀ ਹੈ, ਰਿਸ਼ਤਿਆਂ 'ਚ ਇੱਕ ਦੂਸਰੇ ਦਾ ਦੁੱਖ ਦਰਦ ਸਮਝਣ ਦੀ ਕਪੈਸਿਟੀ ਹੈਗੀ ਹੈ, ਤਾਂ ਉਹਨਾਂ ਨੇ ਅੱਜ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵੀ ਘਰ ਇਸ ਤਰ੍ਹਾਂ ਦਾ ਨਹੀਂ ਵੇਖਿਆ ਜਿੱਥੇ ਕਿਤੇ ਬੱਚੇ ਨਾ ਹੋਣ, ਜਿਸ ਘਰ ਦੇ ਵਿੱਚ ਬੱਚੇ ਦੀਆਂ ਕਿਲਕਾਰੀਆਂ ਨਾ ਵੱਜਦੀਆਂ ਹੋਣ। ਪਰ ਫਿਰ ਵੀ ਹਰਮੀਤ ਜੀ ਦਾ ਕਹਿਣਾ ਕਿ ਅਗਰ ਉਹਨਾਂ ਘਰਾਂ ਦੇ ਵਿੱਚ ਕੋਈ ਇੱਦਾਂ ਦੀ ਦਿੱਕਤ ਪਰੇਸ਼ਾਨੀ ਹੈ ਤਾਂ ਉਹ ਹੈ ਕਿ ਮਾਡਰਨ ਮੈਡੀਸਨ ਦਾ ਇਸਤੇਮਾਲ ਕਰਨ ਦਾ ਗਲਤ ਤਰੀਕਾ, ਜਿਸ ਨੂੰ ਠੀਕ ਕਰਕੇ ਅਸੀਂ ਉਸ ਘਰ ਦੇ ਵਿੱਚ ਵੀ ਕਿਲਕਾਰੀਆਂ ਜਿਹੜੀਆਂ ਗੁੰਜਵਾ ਸਕਦੇ ਹਾਂ, ਉਸ ਘਰ ਦੇ ਵਿੱਚ ਵੀ ਕਿਲਕਾਰੀਆਂ ਦੀ ਜਿਹੜੀ ਉਡੀਕ ਹੈਗੀ ਹੈ ਉਹ ਖਤਮ ਕਰ ਸਕਦੇ ਆ। ਅੱਛਾ ਮੈਮ, ਜੇਕਰ ਸਾਡੀ ਕਿਸੇ ਭੈਣ ਨੇ ਤੁਹਾਡੇ ਨਾਲ ਮਿਲਣਾ ਹੋਵੇ, ਕਿਸੇ ਜੋੜੇ ਨੇ ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ, ਤੇ ਫਿਰ ਕੀ ਰਾਬਤਾ ਕਰਨ ਦਾ ਕੀ ਢੰਗ ਹੈ?
ਸਰ, ਆਪਣਾ ਮੋਹਾਲੀ ਕਲੀਨਿਕ ਹੈ, ਫੇਜ਼ 10, ਸੈਕਟਰ 64, SCF 61 ਹੈ। ਉਹ ਇੱਥੇ ਸਾਨੂੰ ਮਿਲ ਸਕਦੇ ਆ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ। ਤਾਂ ਮੈਂ ਕਹਾਂਗੀ ਕੁਝ ਹੋਮ ਰੈਮੇਡੀਜ਼ ਹੀ ਸਾਡੇ ਤੋਂ ਲੈ ਕੇ ਪ੍ਰੈਗਨੈਂਸੀ ਕਨਸੀਵ ਕਰ ਸਕਦੇ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਸਨ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ, ਜਿਨ੍ਹਾਂ ਦਾ ਤੁਹਾਡੀ interview ਕਰਵਾਈ ਹੈ, ਤੁਹਾਡੇ ਨਾਲ ਗੱਲਬਾਤ ਸੁਣਵਾਈ ਹੈ ਔਰ ਬਹੁਤ ਸਾਰੇ ਛੋਟੇ ਛੋਟੇ ਕਾਰਨ ਹੈਗੇ ਨੇ ਜਿਹੜੇ ਦੱਸੇ ਨੇ ਔਰ ਬਹੁਤ ਬਾਰੀਕੀ ਨਾਲ ਉਹਨਾਂ ਨੇ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਰੱਖ ਦਿੱਤੀਆਂ ਨੇ। ਡਾਈਟ ਦੀ ਗੱਲ ਕੀਤੀ ਹੈ, ਪ੍ਰੋਟੀਨ ਦੀ ਗੱਲ ਕੀਤੀ ਹੈ, ਨੁਸਖਿਆਂ ਦੀ ਗੱਲ ਕੀਤੀ ਹੈ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਅਜੇ ਤੱਕ ਉਡੀਕ ਹੈ ਆਪਣੀ ਕੁੱਖ ਹਰੀ ਹੋਣ ਦੀ, ਜਿਸ ਮਾਂ ਦੇ ਕੰਨ ਇਸ ਵੇਲੇ ਅਸੀਂ ਕਹਿ ਲਈਏ ਕਿ ਮਾਂ ਸ਼ਬਦ ਸੁਣਨ ਨੂੰ ਤਰਸੇ ਹੋਏ ਨੇ, ਜਿਸ ਪਿਓ ਦੇ ਕੰਨ ਇਸ ਵੇਲੇ ਪਿਓ ਸ਼ਬਦ ਨੂੰ ਤਰਸੇ ਹੋਏ ਨੇ, ਤਾਂ ਤੁਹਾਡਾ ਇੱਕ ਸ਼ੇਅਰ ਉਹਨਾਂ ਦੀ ਹੈਲਪ ਹੈਗੀ ਹੈ ਜਿਹੜੀ ਉਹ ਕਰ ਸਕਦਾ ਹੈ। ਜੇਕਰ ਤੁਹਾਡਾ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਦਲਣ ਲਈ ਕਾਫੀ ਹੋ ਸਕਦਾ, ਤਾਂ ਮੈਨੂੰ ਲੱਗਦਾ ਕਿ ਇਸ 'ਚ ਕੋਈ ਪਰਹੇਜ਼ ਹੈ ਜਿਹੜੀ ਉਹ ਨਹੀਂ ਹੋਣਾ ਚਾਹੀਦਾ। ਫਿਰ ਵੀ ਮੈਂ ਸਲਾਹ ਤੁਹਾਨੂੰ ਇਹੀ ਦੇਵਾਂਗਾ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਵੇਲੇ ਇੱਕ ਵਾਰ ਡਾਕਟਰ, ਹਕੀਮ, vaid ਨਾਲ ਸਲਾਹ ਤੁਸੀਂ ਜ਼ਰੂਰ ਕਰ ਲਿਆ ਕਰੋ। ਹੋਰ ਨਹੀਂ ਤਾਂ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਹਰ ਵੇਲੇ ਤੁਹਾਡੇ ਕੋਲ ਅਵੇਲੇਬਲ ਹੈਗੇ ਨੇ। ਆਫਿਸ ਟਾਈਮ ਦੇ ਵਿੱਚ ਤੁਸੀਂ ਇਹਨਾਂ ਨਾਲ ਵੀ ਆਪਣਾ ਸਲਾਹ ਮਸ਼ਵਰਾ ਕਰਕੇ, ਆਪਣੇ ਦਿਲ ਦੀ ਗੱਲ ਕਰਕੇ ਤੁਸੀਂ ਖੁਸ਼ੀਆਂ ਪ੍ਰਾਪਤ ਹੈਗੀ ਹੈ ਇਹਨਾਂ ਦੇ ਜ਼ਰੀਏ ਕਰ ਸਕਦੇ ਹੋ। ਧੰਨਵਾਦ।